ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਫਿਰ ਲਿਆ ਸਮਾਨ ਚ ਲੱਗੇ ਕੰਮ।
ਹਾਂ। ਲਿਆਵਾਂ ਫਿਰ?
ਹਾਂ, ਚੌਲ ਹੈਗੇ?
ਲਿਆ। ਚੌਲ ਦੇਖ ਲੈਣਾ ਜੇ ਹੋਏ ਤਾਂ।
ਫਿਰ ਚੌਲ ਨਾ ਹੋਏ ਤਾਂ ਆਟਾ ਤੇ ਤੇਲ ਤੇ ਖੰਮਣੀ ਤੇ ਗੁੜ ਮਤਲਬ ਲਿਆ ਲੱਗੀ
ਅੱਛਾ। ਹਾਂ। ਤੇ ਗੁੜ। ਠੀਕ ਆ।
ਪੈਸੇ ਪੈਸੇ ਤਾਂ ਦੱਸ।
ਆ ਪੈਸੇ ਸਵਾ ਪੰਜ।
ਉਹ ਲਿਆਉਂਗਾ ਯਾਰ ਪੈਸੇ।
ਓਏ ਉਹ ਵੀ ਲਿਆ ਆਈ, ਉਹ ਸਾਡੇ ਹੀ ਹੁੰਦੇ ਪਹਿਲਾਂ।
ਹੋਰ ਉਹਦਾ ਕਰਨਾ ਪੈਂਦਾ ਸਾਰਾ ਸਾਨੂੰ।
ਬੜਾ ਕੰਜੂਸ ਬੰਦਾ ਹਨਾ।
ਬੋਲਾ ਬੋਲਾ ਵੀ ਕੰਜਰ ਦੇ ਹੁਣ ਸਾਡੇ ਸੱਬਲ ਮਾਤਾ ਦਾ ਲੱਗੂ ਆ ਜਿਹੜਾ ਸਮਾਨ ਲੱਗਦਾ ਆਏ ਨਹੀਂ ਹੋਏ ਬੰਦੇ
ਹੈਂ? ਹਾਂ, ਉਹ ਤਾਂ ਲੱਗੂ ਲੱਗੂ।
ਕੰਜਰ ਦੇ ਕਿੱਥੋਂ ਪੇਸ਼ ਪਏ ਆ।
ਅਯੂਸੀ ਹੈ।
ਆ ਲੈ।
ਆ ਲੈ
ਲਿਆਇਆ ਵਾਹ
ਹਾਂ।
ਲਿਆ ਲਿਆ।
ਤੇਰੇ ਫਟ ਫਟ ਮੈਨੂੰ ਚੱਕਣ ਦੇ ਮਤਲਬ ਤੂੰ ਵੱਜਾ ਕਿ ਮੈਂ ਵੱਜਾ?
ਚੱਲ ਤੂੰ ਦੇਖ ਲੈ। ਚੰਗਾ ਚੱਲ ਟੇਕ ਟੇਕ।
ਚੱਲ ਫਿਰ ਚਲਾਈਏ ਕੰਮ। ਆ ਲੈ ਲੈ।
ਉਹ ਸੱਬਲ ਤਾਂ ਲਾ ਲਓ, ਟੱਕ ਕਾਹਦੇ ਨਾਲ ਲਾਉਂਗੇ?
ਉਹ ਯਾਰ ਵਿੱਚ ਕਾ ਬੱਲੀਆਂ ਨੇ ਸੀ ਆਪ ਦੇ
ਉਹ ਲਾ ਲੈਨੇ ਸਭ, ਖੜ ਜਾ ਯਾਰ।
ਬੋਲੀ ਜਾਂਦੇ ਵਿੱਚ।
ਹਿਸਾਬ ਨਾਲ। ਲੈ ਚੱਲ ਕਰਮ ਆਲਿਆ ਸੱਬਲ ਮਾਤਾ। ਆ ਕੋਈ ਗੈਸ ਗੂਸ ਵਾਲੀ ਤਾਂ ਨਹੀਂ ਲੱਗੀ ਪਈ?
ਕਿਹੜੀ ਗੈਸ ਵਾਲੀ ਇੱਥੇ ਕੁੱਤਾ ਬੰਨ੍ਹਦੇ ਹੁੰਦੇ ਆ।
ਲੈ।
ਲੈ ਭਾਈ, ਪ੍ਰਮਾਤਮਾ ਆਪਾਂ ਨੂੰ ਵਾਧਾ ਕਰੇ।
ਹਾਂ,
ਹੂੰ।
ਹੂੰ।
ਆ ਤਾਂ ਪੈਸੇ
ਪੈਸੇ ਕਿੰਨੇ? ਵੀਹ ਆ।
ਮੈਨੂੰ ਫੜਾ।
ਪਾ ਲੈ ਪਾ ਲੈ।
ਦੋ ਸੌ ਦਾ ਹੈ।
ਓਏ ਵੀਹ ਰੁਪਏ ਆ ਯਾਰ, ਕਿਉਂ ਐਵੇਂ ਮਰੀ ਜਾਨਾ?
ਐਵੇਂ ਹੀ ਆ, ਵੀਹ ਰੁਪਏ।
ਚੱਲ ਪ੍ਰਮਾਤਮਾ ਤੈਨੂੰ ਵਾਧਾ ਕਰੇ।
ਹਾਂ, ਇਹ ਕੰਮ ਜੋਗਾ ਹੀ ਰੱਖੇ।
ਇਹਦਾ ਖੰਮਣੀ ਨਾ ਚੱਲ ਬੰਨਣੀ ਪਊ ਮਰੀ ਜਾਨਾ ਗੁੜ ਦੀ ਗਲੀ ਦਾ। ਪਹਿਲਾਂ ਦਰਵੇਸ਼ ਨੂੰ ਪਾਈਏ ਬਣਾਂਗੇ ਧਰਤੀ ਮਾਤਾ ਦੀ ਹਿੱਕ ਚੀਰਾਂਗੇ ਕਿ ਨਹੀਂ?
ਹਾਂ ਹਾਂ,
ਹਾਂ, ਲੈ ਕਰਮ ਵਾਲਿਆ ਹੋਏ, ਲੈ ਮੂੰਹ ਮਿੱਠਾ ਕਰ ਲਾ।
ਲੈ ਥੋੜਾ।
ਲੈ
ਤੁਹਾਨੂੰ ਰੱਬ ਇਸੇ ਕੰਮ ਜੋਗਾ ਹੀ ਰੱਖੇ, ਤਰੱਕੀਆਂ ਬਖਸ਼ੇ।
ਹਾਂ,
ਇਹ ਲੈ ਐਂ ਕਰ ਲੈ, ਆ ਭਾਈ ਵੀ ਚੰਗੀ ਹੁੰਦੀ ਆ, ਮਤਲਬ ਵੀ ਖੁਸ਼ ਖੁਸ਼ੀ ਦਾ ਮੌਕਾ ਕਿ ਨਹੀਂ?
ਕੀ ਕਰਦਾ ਹੈ? ਇਹਦਾ ਹੀ ਕਰਦਾ ਹੈ।
ਖੰਮਣੀ ਫਿਰ ਲੈ।
ਕੰਮਣੀ ਬਣੂ ਭੈਣ ਦੀ ਮੁੰਡੇ ਨੂੰ ਸਗਣ ਪਿਆ।
ਉਹ ਨਹੀਂ ਹੁੰਦੀ ਐ ਲੈ ਯਾਰ ਫਿਰ
ਉਹ ਬਸ ਹੁੰਦੀ ਐ।
ਇਹ ਹੁੰਦੀ ਆ ਬਾਬਾ।
ਤੁਹਾਡੀ ਹੁੰਦੀ, ਮੈਂ ਨਹੀਂ ਬਣਾਉਂਦਾ।
ਇਹ ਬਿਹਾਰ ਬਣਿਆ ਇਹ
ਹਾਲੇ ਪਹਿਲੀ
ਸੱਚ
ਖੁਸ਼ੀ ਦਾ।
ਵਾਰ ਸੁਣਿਆ ਵੀ ਖੂਹੀ ਪੱਟ ਖੰਮਣੀ ਬਣਾਓ।
ਸੱਚ ਬਾਬਾ, ਦੁਬਾਰੇ ਚੁਆ ਕੇ ਲੈ, ਮੈਂ ਤਾਂ ਚੱਪਲ ਹੀ ਨਹੀਂ ਲਾਈਆਂ ਸੀ ਉਹ ਉਹ
ਓਹੋ ਦੁਬਾਰੇ ਘਰ ਯਾਰ ਬਾਹ ਬੈਠ,
ਨਾ।
ਚੱਲ।
ਹਾਜ਼ਰੀ ਮਨਜ਼ੂਰ ਕਰੀ। ਏ ਬਾਬਾ ਵਿੱਚ ਧਰਤੀ ਦੀ ਹਿੱਕ ਚੀਰ ਕੇ ਜਾਣਾ। ਤੂੰ ਜਾਏਂਗਾ ਕਿ ਮੈਂ?
ਤੂੰ ਤੂੰ
ਮੈਂ ਬਚ ਰਵਾਂ, ਪ੍ਰਮਾਤਮਾ ਉਮਰ ਲੰਮੀ ਕਰੇ।
ਹਾਂ,
ਲੈ ਓਏ ਘਰ ਬੰਨਣੀ ਪਊ
ਕੀ ਹੈ ਇਹ?
ਬੰਨਣੀ ਹੁੰਦੀ ਹੈ ਬਾਬਾ
ਫਿਰ।
ਐਵੇਂ ਅੱਜ ਸ਼ਗਨ ਪਿਆ ਮੁੰਡੇ ਨੂੰ ਖੰਭਣੀ ਬੰਨਣ ਦੂੰ।
ਯਾਰ, ਓਏ
ਓਹੋ,
ਮੈਂ ਨਹੀਂ ਬਣਾਉਂਦਾ ਯਾਰ।
ਚੰਗੀ ਹੁੰਦੀ ਆ ਇਹ।
ਚੱਲ ਆਪਦੇ ਬੰਨ ਲਈਆਂ ਜਿਹੜੇ ਹੁੰਦੀ ਆ।
ਹਾਂ ਹਾਂ, ਹੁੰਦੀ ਐ।
ਵਾਹ, ਉਹ ਤੇ ਤੇ ਤਾਂ ਸਾਰਾ ਕੰਮ ਚੱਲਣਾ।
ਵਾਹ, ਚੱਲਣਾ ਕੰਮ।
ਲੈ ਬਾਬਾ ਮੈਂ
ਤੇਰੇ ਬੰਨਣ ਲਿਆ ਤੇ ਤੂੰ ਬੰਨਿਆ ਛੱਬਲ ਤੇ ਤਾਂ ਬੰਨ।
ਹਾਂ ਹਾਂ ਹਾਂ
ਹਾਂ ਸੱਬਲ ਤੇ ਹੀ ਬੰਨਾਂਗੇ।
ਹਾਂ, ਛੱਬਲ ਤੇ ਬੰਨ, ਇਹ ਤੂੰ ਕੰਮ ਚੱਲੂ।
ਹਾਂ,
ਵਾਹ ਉਹ ਤੇਰੇ ਭਾਈ, ਲੱਤ ਤੇ ਬਣਾ ਲੈ ਫਿਰ।
ਕਿਉਂ ਬਣਾ ਲੱਤੇ
ਲੈ
ਚੱਲ ਨਾ ਬਣਾ, ਤੈਨੂੰ ਭਾਰ ਆ, ਸਾਨੂੰ ਦਾ ਕੀ ਆ।
ਬਣਾ ਲਾ। ਕਾਹਦਾ ਭਾਰ ਹੈ?
ਹੁੰਦੀ ਐ, ਬਣੀ ਆਈ ਐ ਸਾਡੇ ਦੇਵ ਦੇਵੀ ਦੇਵਤਿਆਂ ਦੀ।
ਅੱਛਾ, ਹੂੰ,
ਇਸ ਹੱਥ ਨਾਲ ਬਾਬਾ ਸੱਬਲ ਚੱਲਣੀ ਐ, ਇਸੇ ਹੱਥ ਨਹੀਂ ਖੰਮਣੀ ਖੰਮੀ ਬੰਨ- ਖੰਮਣੀ ਬੰਨੀ ਐ।
ਹਾਂ ਹਾਂ ਹਾਂ, ਛੱਬਲ ਤੇ ਬੰਨ, ਨਾਲ ਸਾਈਕਲ ਤੇ ਬੰਨਣੀ ਚੰਗਾ ਆ ਹੁੰਦਾ ਭਾਈ।
ਹੈਂ ਹਾਂ
ਆਹੋ, ਮੁੰਡੇ ਨੂੰ ਸ਼ਗਨ ਪਿਆ, ਬਹੁਤ ਵਧੀਆ ਕੰਮ ਕਰਦੇ ਹੋ।
ਜਿਹੜਾ ਵਿਹਾਰ ਬਣਿਆ ਲੈ ਚਲਾਈਏ ਕੰਮ।
ਹੂੰ, ਦੇਖ ਲਓ, ਖੜ ਜਾਓ ਜੇ ਘੰਟਾ।
ਕਹੀ ਪਈ ਆ,
ਕਹੀ ਕਰਨੀ ਹੈ,
ਮਾੜਾ ਜਿਹਾ ਲਾ ਲੈਂਦੇ ਟੱਕ।
ਸੱਬਲ ਨਾਲ ਹੀ ਲਾ ਲਓ।
ਪਹਿਲੇ ਤੂੰ ਜਾਏਂਗਾ ਵਿੱਚ ਕਿ ਮੈਂ?
ਤੂੰ ਬਾਬਾ, ਹਾਂ ਤੂੰ ਖਿਡਾਰੀ ਹੈ ਨਾ ਪੁਰਾਣਾ।
ਮੈਂ ਮੈਂ ਤੈਨੂੰ ਕਿਹੜਾ ਕੰਮ ਚਲਾ ਕੇ ਦੇ ਦੂੰ, ਬਾਅਦ ਚ ਉਤਰ ਜਾਏਗਾ।
ਬਾਅਦ ਚ ਉਤਰ ਜੂ ਫਿਰ ਮੈਂ, ਬਾਅਦ ਚ ਉਤਰ ਜੂ। ਹਾਂ ਹਾਂ
ਪੌੜੀ ਪਈ ਆ ਪੌੜੀ, ਜਦੋਂ ਡੂੰਘੀ ਬਾਗੀ ਵਿੱਚ ਉਤਰਾਂ।
ਪੌੜੀ ਦੇ ਕਰਨਾ ਪੌਡੇ ਬਣ ਕੇ ਯਾਰ, ਕੋਈ ਪੌੜੀਆਂ ਲੱਗਦੀਆਂ ਹੁੰਦੀਆਂ।
ਲੈ ਬਾਬਾ ਬੰਨ ਯਾਰ।
ਉਹ ਮੈਂ ਨਹੀਂ ਬਣਾਉਂਦਾ
ਬੰਨ ਬੰਨ ਬੰਨ।
ਓਏ ਬੰਨਣੀ ਹੁੰਦੀ
ਜਦੋਂ
ਓਏ ਆਏ ਨਾ ਕਰ, ਇਹਦਾ
ਚੰਗੀ ਹੁੰਦੀ ਹੈ ਯਾਰ, ਆਏ ਤੇ
ਇਹ ਤੇ ਬਣ ਦੇ,
ਉਹਦਾ ਵਿਹਾਰ
ਬੰਨ ਲਾ।
ਇਹ ਤੇ ਬਣ ਦੇ।
ਬਣਿਆ ਆਇਆ ਯਾਰ।
ਬਿਹਾਰ ਬਣਿਆ।
ਹੈ ਨਹੀਂ ਬੰਤ ਯਾਰ, ਤੂੰ ਵੀ ਮਾੜਾ ਮੋਟਾ ਹਿਸਾਬ ਤਾਂ ਲਾ ਗੱਲ ਦਾ। ਕਹੀ ਪਈ ਆਪਣੇ।
ਉਹ ਕਹੀ ਨਹੀਂ ਹੁਣ ਯਾਰ, ਖੇਤ ਹੋਣੀਆਂ ਕਈਆਂ।
ਫਿਰ ਐਂ ਕਰਕੇ ਜੇ ਰੋਟੀ ਖਾ ਕੇ ਕੰਮ ਚਲਾ ਲਈਏ
ਹੂੰ, ਕੀ ਇਹ ਰੋਟੀ ਖਾ ਕੇ ਮ-
ਹਾਂ ਆ ਕੀਤੀ ਹੈ ਬਾਬਾ ਉਹ ਗੱਲ, ਰੋਟੀ ਖਾ ਕੇ।
ਹੈਂ। ਹਾਂ, ਫਿਰ ਬਾਰੀ ਬਾਰੀ ਤੈਨੂੰ ਪਤਾ ਸਾਨੂੰ ਔਖਾ।
ਉਹਦੇ ਹੁਣ ਦਿਨ ਛਿਪ ਜੂਗਾ ਯਾਰ, ਉਹੀ ਗੱਲ ਤੁਹਾਡੀ।
ਨਾਲੇ ਇਹਨੂੰ ਨਸ਼ਾ ਪੁੱਛ ਲਈ ਪਿਆ ਮਾੜਾ ਮੋਟਾ। ਹੈਂ ਹਾਂ
ਹਾਂ, ਤੇ ਚਾਹ ਚੂਹ ਦਾ ਫਿਰ ਕਿਵੇਂ ਕਰੇਗਾ?
ਯਾਰ ਕੁਝ ਕੰਮ ਵੀ ਕਰੋ ਯਾਰ,
ਕੰਮ
ਕੰਮ
ਕਮਾਨ ਕੇ
ਕਰਾਂਗੇ ਯਾਰ।
ਚਲਾਵਾਂਗੇ ਯਾਰ, ਫਿਰ ਉਹੀ ਗੱਲ।
ਲਿਆਉਣਾ ਚਾਹ ਮੈਂ, ਤੂੰ ਕੰਮ ਤਾਂ ਚਲਾ।
ਐਂ ਕਰ ਬਾਬਾ,
ਜਦੋਂ
ਉਹ ਫੜਾ ਮੈਨੂੰ ਸਮਾਨ, ਫੜਾ ਉਰੇ।
ਖੜ ਜਾ, ਉਹ ਖੜ ਜਾ, ਐਂ ਕਰ,
ਜਦੋਂ ਫਿਰਦੀ ਰੋਟੀ ਵਾਸਤੇ ਆ ਯਾਰ, ਫਿਰ ਉਹੀ।
ਓਏ ਸਮਾਨ ਫੜਾ ਉਰੇ ਯਾਰ।
ਐ ਸਮਾਨ ਨਹੀਂ ਉਹ ਤਾਂ ਸਾਡਾ ਹੈ।
ਇਹ ਕਾਹਦਾ ਤਾਂ ਸਾਡਾ, ਤੈਨੂੰ ਕਾਹਦਾ?
ਹਾਂ
ਉਹ ਫਿਰ ਲੈ ਜਾ ਉਧਰ ਤਾਂ ਧਰ ਦੇ ਮਿੱਟੀ।
ਨਾ ਨਾ, ਲਿਫਾਫੇ ਜਮਾ ਕਰ।
ਐਂ ਕਰ, ਆਟਾ ਪਾ ਜਿੰਨੇ ਜਿੰਨੇ ਤੇ ਆਪਾਂ ਪੱਟਣੀ ਆ ਪਾ।
ਲੈ।
ਹਾਂ, ਸਾਈਕਲ ਤੇ ਚ- ਅਰ, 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 ਆ- ਆਪਣੀ ਛਾਂ ਆ ਖੰਮਣੀ ਬਾਹ ਹੋਏ ਤੇਰੇ ਕੰਜਰ ਜਾ ਕੰਮ ਚਲਾਉਣਾ
ਹਾਂ
ਨਿਸ਼ਾਨੀ ਲਾ ਲਓ।
ਲੱਗ ਗਈ
ਹਾਂ
ਵਧੀਆ ਵਧੀਆ, ਖੜ ਜਾ ਖੜ ਜਾ।
ਹੈ
ਤਿੰਨ ਫੁੱਟ ਪੱ- ਪੱਟਾਂਗੇ ਆਪਾਂ ਚੌੜੀ।
ਤਿੰਨ।
ਹਾਂ, ਤਿੰਨ।
ਹਾਂ ਤਿੰਨ ਫੁੱਟ। ਖੜ ਜਾ, ਐ ਮਿਲ ਲੈਣੇ। ਇੱਕ ਦੋ, ਸਾਡਾ ਯਾਰ ਹਿਸਾਬ
ਇਹ ਨੀ, ਖੜ ਜਾ।
ਉਹ
ਹੁੰਦਾ ਯਾਰ,
ਲੈ ਫਿਰ
ਯਾਰ ਫਿਰ ਸਾਡਾ
ਅਸੀਂ ਆਪ ਮਿਲਾਂਗੇ ਯਾਰ, ਨਾ
ਛੋਟਾ ਕੀ ਪਤਾ ਘੱਟ ਪੱਟ ਜੋ।
ਸਾਡਾ ਆਪਦੇ ਦੇਵੀ ਦੇਵਤੇ ਮਰੀ
ਘੱਟ ਨਹੀਂ।
ਦੇਵੀ ਦੇਵਤੇ ਐ।
ਜੰਨਾ ਯਾਰ।
ਦੋ ਸਹੀ ਹੈ ਬਾਬਾ ਓਏ, ਜਮਾ ਸਹੀ ਹੈ, ਸਹੀ ਹੈ, ਮਿਲਿਆ ਹੱਥ
ਹੈਂ, ਬਸ ਮੰਨ ਗਿਆ ਤੈਨੂੰ। ਵਾਹ ਓਏ ਤੇਰੇ,
ਇੱਥੇ ਆਉਂਦੀ ਆ ਯਾਰ।
ਜਮਾ। ਉਹ ਤਿੰਨ ਫੁੱਟ ਇਹਦਾ ਪੱਕਾ ਕੰਮ ਹੈ, ਤੂੰ ਇਹ ਪਰਵਾਹ ਨਾ ਕਰੇ।
ਮੈਂ ਅੱਖ ਨਾਲ ਅੱਖ ਨਾਲ ਹੀ ਮਿੰਤਾ ਸੀ। ਵਾਹ ਓਏ ਤੇਰੇ,
ਹੋਰ
ਮਿਹਨਤਾ ਸੀ।
ਆ ਪੱਟਣੀ ਪਊ ਬਾਬਾ ਫਿਰ ਆਪਾਂ ਨੂੰ।
ਕੱਚੀ ਪੱਟਾਂ ਖੂਹ ਪੱਟਾਂ ਵੰਡ ਕੁੱਟਾਂ ਮੂੰਹ ਕੁੱਟਾਂ ਇਹ ਧਰਤੀ ਮਾਤਾ ਆ ਪਾ ਤੇਲ ਪਾ ਚਲਾਈਏ ਕੰਮ
ਹੂੰ,
ਲੈ ਚਲਾ ਬਾਬਾ ਚਲਾ।
ਹੈਂ, ਠੀਕ ਆ।
ਚਲਾਓ।
ਹਾਂ ਇਸ
ਆ ਖੰਮਣੀ ਧਰ ਦੇ ਵਿੱਚ।
ਇਹ ਸਮਾਨ ਤਾਂ ਸਾਡਾ।
ਖੰਮਣੀ ਧਰ ਲੈ ਕੇ ਜਾਵਾਂਗੇ ਅਸੀਂ।
ਓਏ ਇੱਧਰ ਧਰ ਤਾਂ ਮਿੱਟੀ ਪੈ ਜੂ ਵਿੱਚ।
ਹਾਂ,
ਅੱਛਾ ਅੱਛਾ
ਕੰਜਰ ਦਾ ਕੀ ਹੈ, ਪਾਈਆ ਆਟਾ ਹੈ।
ਫਿਰ
ਐਂ ਕਰ, ਇੱਕ ਪਲੇਟ ਚੱਕ ਲਿਆ, ਉਹ ਮਿੱਟੀ ਕੱਢਾਂਗੇ ਅਸੀਂ ਇੱਥੋਂ।
ਹਾਂ,
ਹਾਂ,
ਆਪਦਾ ਹੁੰਦਾ ਤੁਹਾਡਾ ਸਮਾਨ, ਮੈਂ ਕੋਈ ਪਲੇਟ ਨਹੀਂ ਦਿੰਦਾ।
ਤੇ ਫਿਰ ਐਂ ਕਰੇ, ਟਰੈਕਟ ਹੈਗਾ ਕਰੇ, ਕਰਾਹੇ ਨਾਲ ਮਿੱਟੀ ਭਰੀ ਕਰੀ ਜਾਓ ਨਾਲ ਦੀ ਨਾਲ,
ਹਾਂ, ਕਿਉਂ ਯਾਰ ਤੂੰ ਭਕਾਈ ਮਰੀ, ਕਰਾਹੇ ਨਾਲ ਮਰੀ, ਸਾਲਾ ਕਰਾਹੇ ਨਾਲ ਮਿੱਟੀਆਂ ਪਰੇ ਕਰ ਦਿੰਦੇ ਆ।
ਉਹ ਤੇ ਢੇਰ ਵਾਲਾ ਚੜ ਜੂ।
ਇੱਥੇ ਜੇਬੀਸੀ ਲਾਈ ਐ
ਉਹ ਨਹੀਂ ਹੁੰਦਾ ਯਾਰ, ਮਿੱਟੀ ਦਾ ਬਾਹਲਾ ਮਿੱਟ ਪੱਟਿਆ ਜਾਊ।
ਹੁੰਦਾ।
ਲੈ ਪੱਟ ਬਾਬਾ।
ਹਾਂ,
ਤੂੰ ਐਂ ਕਰ, ਵਿੱਚ ਤੂੰ ਨਾ ਉਤਰੇ,
ਹਾਂ, ਉਹ ਪਹਿਲਾਂ ਤੂੰ ਉਤਰ ਜਾ, ਬਾਅਦ ਚ ਮੈਂ ਉਤਰ ਜੂ।
ਮੈਂ ਉਤਰਾਂ।
ਹਾਂ,
ਚਲ ਐਂ ਕਰ ਲੈ ਫਿਰ।
ਹੌਲੀ ਮਾਰ, ਕੋਲ ਮਕਾਨ ਹੈ, ਧਮਕ ਪੈਂਦੀ ਐ।
ਅੱਛਾ,
ਹਾਂ।
ਤੂੰ ਦੇਖਦਾ ਤਾਂ ਨਹੀਂ?
ਉਹ ਐਂ ਕਿੱਧਰ ਡਿੱਗਦਾ, ਊਂ ਹੀ ਮਰੀ ਜਾਂਦਾ ਯਾਰ ਉਹ।
ਇਹ ਜਰਵਾਣਾ ਵਾਲਾ ਮੈਂ ਜਰਮਾ ਛੱਬਲ
ਹਾਂ।
ਹੂੰ,
ਕੇਰਾ ਨਾ ਅਸੀਂ ਗਾਗੇ ਲੈ ਰੇ ਬਾਗੇ ਖੂਹੀ ਲਾਉਣ ਤੇ ਭਰਾਵਾ ਨਾਲ ਮੇਰੇ ਉਦੋਂ ਕਿਹੜੇ ਗਾਂਜੂ ਸੀ, ਤੇ ਭਰਾਵਾ ਏਡੀ ਛੱਬਲ
ਹੂੰ ਹੂੰ ਨਾਲ ਕਿਹੜਾ ਸੀ? ਗਾਂਜੂ। ਹਾਂ।
ਓਏ ਗੱਲੇ ਹੀ ਮਾਰੇਗਾ ਕਿ ਕਰੇਗਾ ਕੁਛ?
ਤੇ ਕਰਦੇ ਆ ਬਾਈ।
ਹੂੰ,
ਤੇ ਉਹ ਬੰਦਾ ਜ਼ਿਮੀਂਦਾਰ ਮੈਨੂੰ ਕਹਿਣ ਲੱਗਿਆ ਮਤਲਬ ਵੀ ਬਾਈ ਇੱਥੇ ਪਟਨੀ, ਸਾਰੇ ਖੂਹਾਂ ਵਾਲੇ ਜਵਾਬ ਦੇ ਕੇ ਬੰਤ,
ਹੂੰ।
ਕਿਉਂ?
ਉਹਨਾਂ ਦੇ ਥਾਂ ਸੀ ਥੋੜਾ ਵਿੱਚ ਮਕਾਨ, ਕਹਿੰਦੇ ਬਈ ਥੱਲੇ ਆ ਜਾਂਗੇ।
ਅੱਛਾ। ਹੂੰ।
ਹਾਂ,
ਮੈਂ ਕਿਹਾ ਅਸੀਂ ਤਾਂ ਉਹਦੇ ਆਸਰੇ ਚੱਲਣ ਵਾਲੇ ਬੰਦੇ ਆ, ਚੱਲ।
ਅੱਛਾ, ਹਾਂ ਸ-
ਤੇ ਫਿਰ ਭਰਾਵਾ ਪੰਜ ਸੌ ਰੁਪਇਆ ਫੁੱਟ ਦਾ ਕਰਿਆ।
ਫਿਰ ਤੂੰ ਅੱਛਾ, ਪੰਜ ਸੌ,
ਅੱਛਾ।
ਫਿਰ ਉਹ ਤਾਂ ਥਾਂ ਵਾਲਾ ਸੀ।
ਫਿਰ ਇਹਦੇ ਨਾਲ ਤਾਂ ਕੁਝ ਵੀ ਨਹੀਂ ਕੀਤਾ ਆਪਾਂ। ਹਾਂ।
ਫਿਰ ਭਰਾਵਾ ਜਰਵਾਣਾ ਵਾਲਾ ਸੀ ਮੈਂ ਉਦੋਂ
ਹੂੰ।
ਹੂੰ।
ਮਾਰੀ ਨਾ ਜਦੋਂ ਬੰਤ ਧਰ ਕੇ ਛੱਬਲ ਤੇ ਕੰਧ ਤਾਂ ਉਹ ਜਾ ਪਈ
ਅੱਛਾ। ਉਹ ਭੈਣ ਜਾਈ ਨਾ ਸੱਬਲਾਂ ਨਾਲ ਕਦੇ ਕੰਧਾਂ ਡਿੱਗੀਆਂ ਧਮਕ ਨਾਲ।
ਧਮਕ ਨਾਲ। ਉਹਨਾਂ ਦਾ ਵੱਡਾ ਬੜਾ ਲੜ ਪਿਆ, ਕਹਿੰਦਾ ਸਾਰੀ ਜਾਟਾਂ 'ਚ ਤੇਰਾ ਆ ਗਈਆਂ, ਨੂੰ ਬੰਦ ਕਰੋ।
ਹੂੰ। ਅੱਛਾ।
ਬੱਲੇ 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 ਬੱਲੇ,
ਨਹੀਂ,
ਹੂੰ।
ਸਾਰਾ ਪਿੰਡ ਦੇਖਣ ਆਇਆ।
ਅੱਛਾ, ਕਿਉਂ ਕੰਜਰ ਦਾ ਭਕਾਈ ਮਾਰੀ ਜਾਂਦਾ?
ਲੈ ਉਹ ਟਾਈਮ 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 ਦੀ ਗੱਲ ਆ।
ਅੱਛਾ।
ਹਾਂ, ਹੁਣ ਭਾਈ ਤੈਨੂੰ ਭਕਾਈ ਲੱਗਦੀ ਹੈ, ਕੀ ਪਤਾ ਪ੍ਰਮਾਤਮਾ ਕਰੇ ਕੱਲ ਨੂੰ ਤੂੰ ਟੱਟੀਆਂ ਪੱਟ ਨਹੀਂ।
ਹਾਂ, ਮੈਂ ਕਿ ਬਟ ਕੀ ਭਕਾਈ ਮਰੀ ਜਾਂਦਾ?
ਇੱਕ ਗੱਲ ਕਹਿਣ
ਇਹ ਟਾਈਮ ਦਾ ਗੱਲ ਆ।
ਇਹ ਤੇਰੀਆਂ ਕਰਤੂਤਾਂ ਨੇ।
ਗੱਲ ਕਹਿਣ ਚ ਆ
ਹਾਂ
ਹਾਂ, ਕਹਿਣ ਚ ਆ ਜਾਂਦੀ ਐ।
ਜਾਂਦੀ ਆ ਵੀ ਵੀ ਮਤਲਬ ਕੱਲ ਨੂੰ ਤੂੰ ਕੋਈ ਇਹ ਕੀ ਪਤਾ ਭਗਵਾਨ ਦੀ ਖੇਡ ਲਿਫਾਫੇ ਚੁਗਣ ਲੱਗ ਜੇ।
ਹਾਂ।
ਕੋਈ ਯਾਰ ਤੂੰ ਕੰਮ ਕਰ ਰਿਹਾ ਕਿ ਇੱਥੇ ਚਲਾਉਣੇ ਆ?
ਨਹੀਂ ਨਹੀਂ, ਚਲਾਉਣੇ ਆ ਕੰਮ,
ਨਾ, ਇੱਕ ਬਾਬਾ ਸਾਨੂੰ ਬਾਟੀ ਬੂਟੀ ਤਾਂ ਲਿਆ ਦੇ ਯਾਰ।
ਤੂੰ ਮਗਰ ਰਹਿ, ਟਿਕ ਡਿੱਗ ਪੈਂਦੀ ਹੁੰਦੀ ਆ।
ਨਾ ਨਾ ਮੈਂ
ਕੀ ਇੱਥੇ ਟਿਕ ਨੂੰ ਆਈ ਮਿੱਟੀ ਤੂੰ ਬੱਟ ਕਾਹਦੀ ਟਿਕ ਟਿਕ ਪੂ ਚਲਾਇਆ ਕੰਮ।
ਨਹੀਂ ਉਹ ਵੀ ਕੰਮ ਚਲਾਇਆ ਤਾਂ ਗੱਲ ਕਰਦੇ ਆ। ਇਹ ਸਾਨੂੰ ਬਸ ਸੁਭਾਅ ਹੀ ਪਿਆ ਹੁੰਦਾ ਕਹਿਣ ਦਾ ਵੀ ਟਿਕ ਨਾ ਡਿੱਗ ਪਏ।
ਲੈ ਆਪਾਂ ਥੱਲੇ ਉਤਰਾਂਗੇ, ਬਾਲਟੀ ਨਾਲ ਬੰਨਾ ਰੱਸਾ।
ਅੱਛਾ।
ਹਾਂ, ਬਾਸ਼ੀਆਂ ਰੱਸਾ ਬੰਨ
ਹੂੰ।
ਲੈ ਐ ਕਰੀਆਂ ਆਪਣੇ ਸਾਈਕਲ ਤੇ ਟੰਗ।
ਕਿਉਂ,
ਹੂੰ।
ਇਹ ਤਾਂ ਸਮਾਨ ਛੱਡਦਾ ਹੀ ਹੁੰਦਾ ਜਿਹੜਾ ਖੂਹੀ ਵਾਲੇ ਚ ਜਦੋਂ ਅਸੀਂ ਇਹ ਨਕਸ਼ਾ ਲਾਤਾ, ਉਦੋਂ ਬਾਅਦ ਜਿਹੜੀ ਅੰਦਰ ਚੀਜ਼ ਆ ਭਾਵੇਂ ਦੀ ਸਿਉਣਾ ਉਹ ਸਾਡੀ ਬਸ।
ਤੁਹਾਡਾ ਕਾਹਦਾ ਸਮਾਨ ਹੈ? ਹੂੰ। ਅੱਛਾ। ਅੱਛਾ, ਐ ਤਾਂ ਕਿ ਆ ਕੇ ਤੜਕੇ ਬੁੜੀ ਖੜ ਜੇ ਤੂੰ ਕਹੇ ਸਾਡੀ ਐ।
ਉਹ ਤਾਂ ਫਿਰ ਜਿਹੜੀ ਵਿੱਚ ਖੜ ਕੇ ਸਾਡਾ ਲੱਗਿਆ ਹੋਇਆ ਜੀ ਨਿਸ਼ਾਨ।
ਵਾਹ, ਇਹ ਲੱਗਿਆ ਹੋਇਆ।
ਵਾਹ ਓਏ ਤੇਰੇ ਬੱਲੇ,
ਲੈ ਓਏ ਬਾਬਾ,
ਉਰੇ ਫੜਾ ਯਾਰ।
ਉਹ ਯਾਰ ਹੈ ਯਾਰ ਉਹੀ
ਓਏ ਮੈਂ ਯਾਰ ਇੱਥੋਂ ਕਿੱਲਾ ਵੱਢੂ ਆ।
ਓਏ ਇਹ ਤਾਂ ਸਾਡੀ ਆ ਬਾਬਾ।
ਗੱਲ ਯਾਰ,
ਤੁਹਾਡੀ ਕਾਹਦੀ ਐ?
ਜਦੋਂ ਅਸੀਂ ਨਕਸ਼ਾ ਹੀ ਲਾਤਾ ਯਾਰ, ਫਿਰ ਤੇਰਾ ਕੀ ਰਹਿ ਗਿਆ ਚ?
ਹਾਂ, ਲਾ ਤਾਂ ਤੁਸੀਂ ਤਾਂ ਕੱਲ ਨੂੰ ਕਹਿੰਦੇ ਥਾਂ ਸਾਡਾ ਹੋ ਗਿਆ।
ਚੱਲ ਚੰਗਾ ਯਾਰ, ਐ ਕਰੀ ਨਾ ਰੱਸਾ ਖਿਚਾਈ
ਹਾਂ,
ਜਾ ਉਹ ਕਿ ਨਾ
ਓਏ ਆਉਂਦੀ ਆ ਚਾਹ।
ਤੂੰ ਆ ਤਾਂ ਕੱਢ, ਉਹ ਲਿਆ ਦੇ ਯਾਰ ਬਾਬਾ ਸਾਨੂੰ।
ਪਲੇ
ਲਿਆ ਕੇ ਦੇਵਾਂ?
ਹਾਂ, ਬਾਟੀ ਲਿਆ ਦੇ ਜਾਂ ਉਹ ਲਿਆ ਦੇ ਪਲੇਟ ਜੀ।
ਪਲੇਟ ਲਿਆ
ਹਾਂ।
ਲਿਆਉਣਾ।
ਕੇਰਾ ਨਾ ਭਰਾਵਾ।
ਹੂੰ, ਚੱਲ ਤੂੰ ਗੱਲ ਨਾ ਸੁਣ ਬਾਬਾ, ਜਾ ਤੂੰ।
ਅਸੀਂ ਹਾਂ ਅਸੀਂ ਗੱਲਾਂ ਤਾਂ ਊਂ ਕਰਦੇ ਆਂ।
ਹਾਂ।
ਮੈਂ ਕਿਹੜਾ ਚੱਕ ਵਖਤੂ ਵਗ ਗਿਆ ਖੂਹੀ ਲਾਉਣ,
ਠੀਕ ਆ।
ਅੱਛਾ।
ਤੇ ਭਾਈ ਬੰਤ ਵਰਗਾ ਬੰਦਾ ਅੜਬ ਮੇਰੇ ਨਾਲ ਉਦੋਂ ਟਿੰਡੂ ਹੁੰਦਾ।
ਹੂੰ। ਟਿੰਡੂ।
ਤੇ ਭਰਾਵਾ ਮੈਂ ਉਹਨੂੰ ਆਖਿਆ ਪਲੇਟ ਲਿਆ ਬਈ, ਮਿੱਟੀ ਕੱਢਣੀ ਆ।
ਉਹ ਟਿੰਡੂ ਕਿੱਥੋਂ ਵਾਲਾ?
ਟਿੰਡੂ ਆ ਮਿਰਜਿਆਣੇ ਵਾਲਾ।
ਅੱਛਾ ਅੱਛਾ, ਮਿਰਜ਼ਾਂ ਵਾਲਾ।
ਤੇ ਕਹਿੰਦਾ ਮਿੱਟੀ ਕੱਢਣੀ ਆ। ਮੈਂ ਕਿਹਾ ਬਈ ਪਲੇਟ ਲਿਆ।
ਹੂੰ।
ਇਹਦੇ ਵਾਂਗੂ ਉੱਤੇ ਖੜਾ ਬੋਲੀ ਜਾਵੇ,
ਓ ਨਾ।
ਹਾਂ।
ਪਲੇਟ ਨਾ ਲਿਆਵੇ।
ਹੂੰ।
ਮੈਂ ਤਾਂ ਭਰਾਵਾ ਘਬਰਾਹਟ ਸੀ, ਇੱਥੋਂ ਆਏ ਨਾ ਦੋਨੇ ਹੱਥਾਂ ਦੀ ਮਾਰੀ, ਇੱਥੋਂ ਮੁਰਚੇ ਦੇ ਦੋ ਬਣਾ ਕੇ।
ਹਾਂ। ਹੂੰ। ਫਿਰ ਉਵੇਂ ਹੀ ਖਾ, ਉਵੇਂ ਹੀ ਇਹ ਖਾਊ ਮੈਨੂੰ ਤਾਂ ਲੱਗਦਾ।
ਹਾਂ ਕੀ ਫਿਰ, ਹਾਂ ਬਸ ਵਿੱਚ ਹੀ ਰਹਿ ਗਈਆਂ ਟੱਟੀਆਂ ਫਿਰ।
ਅੱਛਾ,
ਹੂੰ।
ਕਈ ਬੰਦਿਆਂ ਨਾਲ ਹੋ ਜਾਂਦੀ।
ਤੂੰ ਯਾਰ ਕੰਮ ਤੋਰੋ ਜਿਹੜਾ ਕਰਨਾ ਹੈ।
ਲੈ ਬਾਬਾ ਓਏ।
ਜੋੜੇ ਲੈ ਕੇ ਮਾੜਾ ਜਿਹਾ ਮਗਰ ਹੈ ਸਾਡਾ ਸਾਡਾ ਇਹ ਤਾਂ ਲਾਹੇ ਹੋਏ ਆ, ਸਾਡਾ ਆਪਦਾ ਹੁੰਦਾ
ਤੇ ਆਪਦੇ ਤਕੋਲੀ ਧਰੀ ਬੈਠਾ ਹੈ। ਹੂੰ।
ਲੈ।
ਕੋਈ। ਚਾਹ ਚੂਹ ਤਾਂ ਮੁਸ਼ਕਲ ਆ ਨਾ। ਤੂੰ ਐਂ ਕਰੀ, ਕਈ ਵਾਰੀ ਮੈਂ ਗਾਹਾਂ ਪਚਾਹਾਂ ਹੋਵਾਂ, ਤੜਕੇ ਸੁਨੇਹਾ ਆ ਜੀ ਕੋਈ ਵੀਹ ਬਾਲਟੀਆਂ ਬਾਈ ਬੰਤ ਖਿੱਚ ਲੂ ਐ।
ਹੂੰ। ਹੂੰ।
ਮੈਂ ਕਾਹਦੀਆਂ ਖਿੱਚਦਾ ਬਾਲਟੀਆਂ?
ਖਿੱਚ ਦੂ ਆ ਇਹ ਕਿਹੜਾ ਬਾਬ।
ਮੈਂ ਤਾਂ ਫਿਰ ਤੜਕੇ ਨਸ਼ਾ ਲੈਣ ਜਾਊਂ ਸੁਨੇਹਾ, ਤਾਂ
ਹੂੰ।
ਇਹ ਆਪਾਂ ਨੂੰ ਪੰਜ, ਇਹਨੂੰ ਇਹ ਇੱਕ ਹੋਰ ਵੀ ਗੱਲ ਕਹਿ ਦੇ, ਜਦੋਂ ਆਪਣੀ ਖੂਹੀ ਅੱਧ ਤੇ ਬਾਗੀ, ਆਪਾਂ ਨੂੰ ਪੰਜ ਹਜ਼ਾਰ ਰੁਪਇਆ ਦੇ ਦੇ।
ਤੂੰ ਮੇਰੇ ਆਉਂਦੇ ਨੂੰ ਕੰਮ ਚਲਾ ਲਿਓ। ਹਾਂ ਬਾਕੀ ਕੜਾਹੀ ਲੱਗੂ ਸਵਾ ਮਣ, ਸਵਾ ਮਣ ਭਾਈ ਚੌਲ
ਹਾਂ, ਉਹ ਵੀ ਲੱਗੂ।
ਕੋਦੀ ਸਭਾ ਤੋਦਾ ਸਭਾ ਮਣਦਾ ਫਿਰ ਆਦੇ ਕੋਲੋਂ ਲਾ ਦੀ, ਮੈਂ ਕੋਈ ਕਢਾਈ ਨਹੀਂ ਦਿੰਦਾ।
ਅਸੀਂ ਕੁੱਲ ਤੋਂ ਹੀ ਕਰਾਉਣੇ ਆ ਯਾਰ। ਖੜ ਜਾ ਓਏ ਇੱਕ ਮਿੰਟ,
ਹੂੰ।
ਹੂੰ।
ਇੱਕ ਮਿੰਟ ਆ, ਫੜੀ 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 ਫੜੀ, ਖੜ ਜਾ ਖੜ ਜਾ
ਕੀ ਹੋ ਗਿਆ?
ਕੀ ਹੋ ਗਿਆ?
ਇੱਕ ਮਿੰਟ। ਆ ਰੇ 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 ਰੇ,
ਕੀ ਕਰਦਾ?
ਪਕੜ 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 ਟਿਕੜੀ ਪਕੜ।
ਕਿਉਂ ਕੀ ਇੱਥੇ ਪਕੜਨੂ?
ਜਾਨਵਰ ਲੱਗਦਾ ਗੋ ਗੂ ਕਿ ਨਹੀਂ
ਸਾਲਾ ਜਾਨਵਰ ਦਾ ਕੀ ਹੈ?
ਓਏ ਇੱਕ ਕਬੜੂ ਬਣਾਏਗਾ ਯਾਰ।
ਕਿੱਲਾ ਪੱਟਿਆ, ਕਿੱਲਾ ਤਾਂ ਹੁਣ ਪੱਟਿਆ ਇੱਥੋਂ।
ਹੈ? ਖੜ ਜਾ, ਪਕੜ ਪਕੜ ਪਕੜ, ਆ ਆ ਆ ਆ
ਹੂੰ।
ਓਏ ਬੰਤ ਵਰ ਉਹਦੇ ਵਰਗਾ ਕੁੱਤਾ ਯਾਰ ਇਹ, ਉਹ ਭਗਾਈ ਮਰੀ ਜਾਂਦਾ ਤੂੰ।
ਜਾਨਵਰ ਲੱਗਦਾ
ਉਹ ਜਾਨਵਰ ਲੱਗਦਾ ਹੋਰ
ਕਿਹੜਾ ਜਾਨਵਰ ਇੱਥੇ ਇੱਥੇ ਬੰਨੇ ਯਾਰ ਇਹਨੂੰ?
ਕਿ ਸੋਂਗੂ ਨਹੀਂ ਹੈਗਾ ਇਹ
ਬੰਨ ਯਾਰ ਇਹਨੂੰ।
ਹੈ ਨੀ ਥੋਂਗੂ।
ਇਹ ਕਿਹੜਾ ਸੁੰਘੂ ਆ ਇਹਦੇ ਨਾਲ ਦਾ?
ਸੋਂਗ।
ਇਹ ਕਿਹੜਾ ਸੁੰਘੂ?
ਅੱਛਾ ਜਾਨਵਰ ਸੋਂਗੂ ਤਾਂ ਰੱਖ ਯਾਰ।
ਹਾਂ।
ਕੀ ਤੂੰ ਕੰਮ ਕਰਨਾ ਹੈ, ਕੀ ਕੰਮ ਕਰੀ ਜਾਂਦਾ?
ਉਹ ਨਹੀਂ ਪਤਾ ਲੱਗ ਚੱਲ ਤ ਤ ਤ ਤ ਤ ਤ।
ਹੂੰ। ਤੱਤੇ ਤੱਤੇ ਨੂੰ ਮੈਂ ਐਸਾ ਹੈ।
ਹਾਂ ਮੇਰੇ ਸਹੁਰੇ ਨੇ ਜਾਨਵਰ ਤਾਂ ਫੜਦਾ ਨਹੀਂ।
ਹੂੰ।
ਹਾਂ ਫਿਰ ਉਹੀ ਗੱਲ ਕੰਜਰਾਂ ਦਿਆ। ਐਂ ਕਰ ਵੇ, ਤੇਰਾ ਨਾਂ ਪਾਲਿਆ, ਤੂੰ ਪੱਟ ਮੈਂ ਮਾੜੇ ਜਿਹਾ ਦੇਖ ਲੈ, ਕਬੂਤਰੀ ਦੇ ਬੱਚੇ ਕੱਢ ਲੈ,
ਹੂੰ। ਹਾਂ ਬਾਬਾ।
ਉਹ ਕਿੱਧਰ ਬੜੀ ਜਾਂਦਾ ਯਾਰ ਉਹੀ, ਕਿੱਧਰ ਬੜੀ ਜਾਂਦਾ
ਉਹ ਬਾਬਾ ਇੱਧਰ ਕਿੱਧਰ ਜਾਨਾ ਯਾਰ?
ਬੱਚੇ ਕੱਢ ਲੈ ਤੂੰ।
ਤੂੰ? ਬੱਚੇ ਤੇ ਬੋਲਣਾ ਕਬੂਤਰੀ ਠਾਏਗਾ, ਮਸਾ ਬੈਠੀ ਐ।
ਅੱਛਾ ਮੈਨੂੰ ਤੇ ਮਾਸੀ ਕਹਿੰਦੀ ਸੀ, ਕਹਿੰਦੀ ਜੋੜਾ ਲੈ ਜੀ।
ਹੂੰ। ਹੋਰ ਲੈ ਜੀ ਜੋੜਾ, ਦੋ ਹਜ਼ਾਰ ਦਾ ਜੋੜਾ ਹੈ।
ਅੱਛਾ
ਮਾਸੀ ਨੇ ਤਾਂ ਉਹਦੇ ਬੁਲਾਈ ਨਹੀਂ ਯਾਰ, ਤੂੰ ਐਂ ਕਿਉਂ
ਹਾਂ, ਲੈ ਜੀ
ਨਾ ਨਾ ਉਹ
ਕਰਦਾ ਹੁੰਦਾ?
ਜੋੜਾ।
ਤੋਂ ਪਹਿਲਾਂ ਦੀ ਗੱਲ।
ਉਦੋਂ ਤਾਂ ਆਪਾਂ ਪਹਿਲਾਂ ਹੀ ਮੁੜ ਗਏ ਸੀਗੇ।
ਹਾਂ।
ਉਹ ਹਾਂ।
ਆਏ ਹਾਏ ਹਾਏ, ਤੂੰ ਐਂ ਕਰ ਮੈਨੂੰ ਲਾਉਣ ਦੇ ਦਵਾ ਦਵ ਲੇਟ ਕਰਾ ਤੂੰ।
ਲੈ ਫਿਰ ਲਾ, ਤੈਨੂੰ ਆਖੀ ਤਾਂ ਜਾਨਾ।
ਹੂੰ।
ਐ ਨਹੀਂ ਕਿਸੇ ਹਿਸਾਬ ਦਾ ਬੰਦਾ, ਐ ਨਹੀਂ ਕਿਸੇ ਹਿਸਾਬ ਦਾ।
ਹੈਂ ਨਾ ਜੁੰਡਲੀ ਹੂੰ ਲੈ ਖਿੱਚ ਦੇ।
ਹੈਂ?
ਤੇ ਬਾਈ ਦੂਜੀ ਕਿ ਆਪਣੇ ਘਰੇ ਲਾਉਣੀ ਆ ਕਿ ਗੁਆਂਢੀਆਂ ਦੇ?
ਚੱਲ ਚੱਲ ਤੂੰ ਪ-
ਆਪਣੀ ਲਾਉਣੀ ਹੈ, ਗਵਾਂਢੀਆਂ ਦੀ ਕਿੱਥੇ?
ਉਹ ਕਿੱਥੇ ਜੇ ਲਾਉਣੀ ਆ? ਉਹਦਾ ਲਿਆ, ਉਹਦਾ ਸਮਾਨ ਸਮੂਨ ਪਵਾ ਲਾ ਫਿਰ।
ਉਹ ਉਧਰ ਲਾਉਣੀ ਹੈ।
ਹਾਂ, ਇਹ ਤਾਂ ਗਈ।
ਕੀ ਸਮਾਨ ਪਵਾ ਲਾ?
ਤੇ ਇਹ ਤਾਂ ਗਈ,
ਹੂੰ।
ਹੂੰ, ਗਈ।
ਤਿਆਰੀ ਤਾਂ ਕਰ।
ਹਾਂ।
ਇੱਕ ਗੱਲ ਆ ਪਾਲਿਆ, ਬਚਤ ਬਹੁਤ ਹੈ ਕੰਮ ਚ।
ਇੱਕ ਹੂੰ। ਹਾਂ, ਪੂਰੀ ਪੂਰੀ।
ਹੈਂ ਮਿੱਟੀ ਕੱਟਣੀ ਆ, ਹੋਰ ਭੈਣ ਦੀ ਫੁੱਦੀ ਕਿਲਮ ਪੜਨਾ ਕਿ ਇਹ ਤਾਂ ਤੂੰ ਐਂ ਲਾ ਲਈ ਆਪਾਂ ਦਿਨ ਚ ਤਿੰਨ ਕੱਢ ਦਿਆ ਕਰੀਏ ਰੁਪਈਏ ਦੋ ਦੋ ਤੂੰ ਐਂ ਲਾ ਲਾ ਰੁਪਈਆ ਆਪਾਂ ਸੱਤ ਹਜ਼ਾਰ ਤਾਂ ਨਹੀਂ ਛੱਡ ਦੇ, ਪੈਂਤੀ ਸੌ ਵੀ ਮੰਨ।
ਹਾਂ। ਇੱਕ ਇਹਨੂੰ ਕਹਿ ਦੇ ਨਾ, ਦੋ ਹੀ ਮਸਾਂ ਨਿਕਲਦੇ ਆ ਬਾਬਾ, ਥੱਕ ਥੱਕ ਜਾਂਦੇ। ਸੱਤ ਹਜ਼ਾਰ ਤਾਂ ਪੱਕਾ ਹੈ। ਹਾਂ, ਉਹੀ ਤਾਂ ਗੱਲ ਹੈ ਵੀ।
ਤੂੰ ਐਂ ਹਿਸਾਬ ਲਾ ਸੱਤ ਇੱਕ ਦਿਨ ਦਾ ਤੇ ਦਸ ਦਿਨਾਂ ਦਾ ਮਤਲਬ ਵੀ ਸੱਤਰ ਸੱਤਰ ਤੇ ਮਤਲਬ ਵੀਹ ਦਿਨਾਂ ਦਾ ਮਤਲਬ ਵੀ ਦੋ ਲੱਖ ਤੇ ਦਸ ਹਜ਼ਾਰ ਰੁਪਈਆ।
ਹਾਂ। ਹੂੰ। ਸੱਤਰ। ਕਿੰਨੇ ਦਾ ਹੋ ਗਿਆ? ਦੋ ਲੱਖ ਨਹੀਂ, ਦੋ ਲੱਖ ਕਿੱਥੋਂ ਯਾਰ?
ਹੈਂ ਦੋ ਲੱਖ
ਓਏ ਪੱਟੋਗੇ ਕਿ ਗੱਲ ਹੀ ਕਰੀ ਜਾਓਗੇ?
ਹਾਂ ਹਾਂ, ਦੋ ਲੱਖ ਦਾ।
ਤੇ ਸਾਲ ਦਾ ਤੂੰ ਐ ਕਰ ਬਾਹਰ ਨੂੰ ਨਾ ਚੌਵੀ ਲੱਖ।
ਹਾਂ,
ਕੰਜਰ ਤੇ ਆਪਾਂ ਤਾਂ ਰਾਜੇ ਆ,
ਤੇ ਹੋਰ।
ਹਾਂ।
ਅਸੀਂ ਨਹੀਂ ਪੜਦੇ ਟੱਟੀਆਂ, ਇਹ ਤਾਂ ਰਾਜੇ ਬਣ ਗਏ।
ਕਾਹਦੇ ਨਾਲ ਬਣ ਗਏ?
ਸਾਡਾ ਸੱਤ ਹਜ਼ਾਰ ਦਿਨ ਦਾ ਪਊ, ਇਹ ਅਸੀਂ ਤਾਂ ਸਾਲ ਦਾ ਚੌਵੀ ਲੱਖ ਰੁਪਇਆ ਬਣ ਗਿਆ।
ਹਾਂ। ਤੇ ਚੌਵੀ ਲੱਖ ਹੀ ਬਣ ਜੇ, ਕੰਮ ਕਰੋਗੇ ਫੇਰ ਹੀ ਬਣੂ।
ਹਾਂ ਕਰਾਂਗੇ ਤਾਂ ਫਿਰ ਕੰਮ ਹੀ ਹੋਣਾ।
ਹਾਂ ਕਹ ਫੇਰ।
ਹਾਂ, ਕੰਮ
ਹੂੰ।
ਨਾ ਨਾ ਮੈਂ ਪਹਿਲਾਂ ਹੀ ਜੋੜ ਬੈਠਾ,
ਕਰਕੇ ਹੀ ਬਣੂ ਯਾਰ, ਤੂੰ ਪਹਿਲੀ ਜੋੜਦਾ ਹੋਰ।
ਜੋੜ ਬੈਠਾ।
ਪਹਿਲਾਂ ਹੀ ਜੋੜ ਬੈਠਾ। ਹਾਂ ਹੈਂ
ਇੱਕ ਇਹਨੂੰ ਉਹ ਵੀ ਕਹਿ ਦੇ ਵੀ ਦੋ ਫੁੱਟ ਤੇ ਜਾ ਕੇ ਹਜ਼ਾਰ ਰੁਪਇਆ ਅੱਡ ਲੱਗਦਾ ਹੁੰਦਾ ਉਹ।
ਹਾਂ ਹਾਂ ਦੋ ਫੁੱਟ ਦੋ ਫੁੱਟ ਕੀ ਕੜਾਹੀ ਬਾਈ ਦੀ ਜਿਹੜੀ,
ਹਾਂ
ਹਾਂ।
ਦੋ ਫੁੱਟ ਕੀ ਉਹ ਲੱਗੂਗੀ
ਹਾਂ,
ਕਾਹਦੀ ਲੱਗੂ?
ਚੌਲਾਂ ਦੀ ਤੇ ਮਤਲਬ ਭਾਵਾਂ ਦੀ ਦੇਸੀ ਘਿਓ ਦਾ ਕੜਾਹ ਕਰ ਲਈ।
ਮੇਰੇ ਕੋਲ ਤਾਂ ਡੱਕਾ ਇੱਕ ਨਹੀਂ ਕੋਈ ਪੱਟਣੀ ਪਾਈ ਜਾ ਮੈਂ ਤਾਂ।
ਚਾਹੇ ਹਜ਼ਾਰ ਰੁਪਇਆ ਦੇ ਦੇ,
ਕਹਿ ਭਾਈ ਹਜ਼ਾਰ ਰੁਪਇਆ ਉਹ ਰੋਕੜੀ
ਓਏ ਮੈਂ ਤਾਂ ਉੱਥੇ ਜਾ ਕੇ ਪੈਣਾ ਤੇ ਆਦਾ ਪੱਟੂ।
ਉਹ ਅੱਡ ਹੁੰਦਾ। ਪੈਨਾ ਪੂਨਾ ਨਹੀਂ, ਇੱਥੇ ਖੜ ਜਾ।
ਭਾਈ ਕੱਲ ਨੂੰ ਨਾ ਜਾਣੀਏ ਦੇਖ
ਹੂੰ
ਹਾਂ, ਸੱਚ ਲਿਖਤ ਲਿਖਿਆ ਤਾਂ ਕਰ ਲੈਂਦੇ ਆਪਾਂ।
ਤੇਰਾ ਉਹ ਤਾਂ ਸਟੀਰੀ ਪੈਂਦੀ ਆ, ਉਹ ਨਾ ਜਾਣੀਏ ਭਾਈ ਕੱਲ ਨੂੰ ਕਰਾਂ ਵਗ ਜੇ ਤੂੰ
ਹਾਂ,
ਹੂੰ।
ਇੱਥੋਂ ਕੋਈ ਸੋਨੇ ਦੀ ਗਾਗਰ ਨਿਕਲੇ ਵੈਸੀ ਦੇਣਦਾਰ ਨਹੀਂ। ਹਾਂ
ਕਿਹੜੀ ਗਾਗਰ ਨਿਕਲੇ ਉੱਥੇ ਸੋਨੇ ਦੀ?
ਹੋ
ਕੁਦਰਤੋਂ ਬਾਲੇ
ਕੋਈ ਨੀ, ਕੋਈ ਨੀ, ਤੂੰ ਰੱਖ ਲਈ।
ਕੁਦਰਤ ਹੈ।
ਬਾਲੇ ਥਾਈ ਹੋਈ ਆ।
ਕੋਈ ਨੀ, ਤੂੰ ਰੱਖ ਲਈ।
ਤੂੰ ਮੈਂ ਮੈਂ ਤੈਨੂੰ ਦੱਸਦਾ ਗੱਲ, ਮਲਕਾਣੇ ਭਾਗੇ ਸੀ ਖੂਹੀ ਲਾਉਣ ਤੇ ਪੁਰਾਣਾ ਮੈਂ ਤੇ ਉਹਦੇ ਬੀਂਡੂ
ਹੂੰ। ਅੱਛਾ, ਤੂੰ ਤੇ ਹੋਰ ਕੌਣ? ਬਿੰਦੂ।
ਹਾਂ, ਬਿੰਡੂ ਦੀ ਭੈਣ ਚੋਦੀ ਆ, ਹੁਣ ਤੇਰੀ ਵਾਰੀ ਐ।
ਤੇ ਭਰਾਵਾ ਉੱਥੇ ਬਾਗੇ ਤੇ ਮਤਲਬ ਵੀ ਜ਼ਿਮੀਂਦਾਰ ਚੰਗਾ ਮੇਰੇ ਵਰਗਾ।
ਹੂੰ।
ਤੇਰੇ ਕਿ ਤੇਰੇ ਵਰਗਾ ਹੈ।
ਹਾਂ ਤੇ ਉਹ ਮਤਲਬ ਕਹਿਣ ਲੱਗਾ ਵੀ ਇੱਥੇ
ਹੂੰ।
ਇਹ ਸੌਖਾ ਪੂਰਾ।
ਲਾ ਦਿਓ।
ਹਾਂ ਹਾਂ, ਕੰਮ ਵ- ਵਧੀਆ ਕੰਮ
ਹਾਂ,
ਤੇ ਮਤਲਬ ਤੂੰ ਐ ਮੰਨੇ ਸੋਨੇ ਦੀਆਂ ਗਾਗਰਾਂ ਨਿਕਲੀਆਂ ਦੋ
ਕਰਦਾ ਹੈ।
ਦੋ।
ਦੋ ਜੀ।
ਅੱਛਾ।
ਤੇ ਉਹ ਮੈਨੂੰ ਕਹਿਣ ਲੱਗਿਆ, ਮੈਂ ਕੱਢ ਕੇ ਮੂਹਰੇ ਧਰਤੀਆਂ।
ਹੂੰ
ਮੈਨੂੰ ਕਹਿੰਦਾ ਵੀ ਇਮਾਨਦਾਰ ਬੰਦਾ, ਇੱਕ ਤੂੰ ਰੱਖ ਲੈ, ਇੱਕ ਮੈਨੂੰ ਦੇ ਦੇ।
ਹੂੰ
ਅੱਛਾ।
ਜਿਉਂ ਸੋਨੇ ਦੀ ਗਾਗਰ ਲਿਆ ਕੇ ਮੈਂ ਮਤਲਬ ਵੀ ਵੇਚ ਕੇ ਮਤਲਬ ਬੈਂਕ 'ਚ ਜਮ੍ਹਾਂ ਕਰਾਤਾ ਮੇਰਾ ਇਸ ਟਾਈਮ ਇਕਹੱਤਰ ਲੱਖ ਰੁਪਈਆ।
ਹੂੰ ਹੂੰ। ਫੇਰ ਤਾਂ ਰਾਜਾ ਬਾਬਾ।
ਇੱਥੇ ਕੋ ਭੈਣ ਜਿਉਂਦਾ ਫਿਰਦੇ ਭਰਾ, ਮਿੱਟੀ 'ਚ ਮੱਥਾ ਮਾਰੀ ਜਾਣਾ।
ਉਹ ਤਾਂ ਕੁੜੀ ਦੇ ਵਿਆਹ ਵਾਸਤੇ ਰੱਖਿਆ,
ਅੱਛਾ।
ਇਹ ਤਾਂ ਬਾਬਾ ਸ਼ੌਂਕੀਆ ਕੰਮ ਕਰਦਾ ਸੀ।
ਹਾਂ ਹਾਂ।
ਸ਼ੌਂਕ ਸ਼ੌਂਕ ਆ।
ਹਾਂ,
ਉਹ ਤਾਂ ਮਤਲਬ ਵੀ ਬੈਂਕ 'ਚ ਮੈਂ ਪੀੜੀ ਪੀੜੀ ਕਰਾ ਲਈ।
ਹੂੰ।
ਉਹ ਪੀ ਡੀ ਐਫ।
ਅੱਛਾ।
ਆਹੋ, ਡੀ ਪੀ ਐਫ,
ਹਾਂ, ਨਹੀਂ,
ਹੂੰ।
ਉਹ ਮਤਲਬ ਵੀ ਮੈਨੂੰ ਮਿਲਣਗੇ ਜੇ ਪੰਜ ਸਾਲਾਂ ਨੂੰ। ਉਹ ਤਾਂ ਵਧੀ ਜਾਂਦੇ ਆ ਯਾਰ।
ਅੱਛਾ।
ਐਫ ਡੀ ਹੁੰਦੀ ਹੈ ਬਾਬਾ, ਐਫ ਡੀ।
ਹੂੰ।
ਹਾਂ, ਐਫ ਡੀ।
ਹਾਂ ਹੋ ਆ ਲਾ ਲਾ ਚੱਲ
ਹਾਂ ਹਾਂ
ਇੱਥੇ ਕੋ ਫਿਰ ਭੈਣ ਜਾਂਦੇ ਫਿਰਦੇ ਪਿੰਡਾਂ 'ਚ।
ਬਾਲਾ ਰਪੌੜਾ ਜਿੱਦੇ ਕੱਛਾ ਚੱਕਿਆ ਸ਼ਾਨਾ ਦੇ ਦੂ ਜੱਟ।
ਹਾਂ,
ਹੂੰ।
ਹਾਂ, ਇਹਦੇ ਵਾਲੀ ਗੱਲ ਨਹੀਂ ਹੈ।
ਇਹ ਕੀ ਯਾਦ ਆਪਣੇ।
ਇਹਨੂੰ ਕੀ ਗੱਲ ਯਾਰ, ਆਪਾਂ ਦਲੇ
ਹਾਂ,
ਉਹ ਪੱਟ ਲਿਆ ਯਾਰ, ਕਿਉਂ ਗ- ਗ- ਗੱਲਾਂ ਦੀ ਢੂਹੀ ਮਾਰੀ ਜਾਂਦੇ।
ਤੂੰ ਪੱਟ ਯਾਰ ਬਾਬਾ,
ਦਲੇਰ ਬੰਦੇ ਇਹਨੂੰ ਕੀ ਲਈ ਬੈਠੇ।
ਹੂੰ।
ਬੰਤ ਬੱਲਬ ਹੈਗਾ ਭਲਾ ਇੱਥੇ?
ਹਾਂ। ਆ ਸੀਗਾ ਲੱਗਿਆ ਹੋਇਆ ਹੈ।
ਫਿਰ ਐਂ ਕਰ ਪਾਲਿਆ, ਤੜਕੇ ਦੇ ਕੰਮ ਕਰਤੇ ਬਾਹਲੇ, ਨਾਲੇ ਤਾਂ ਪਿਸ਼ਾਬ ਪਸ਼ੂਬ ਕਰਿਆ ਅੱਗੇ,
ਉਹ ਹੈਗਾ ਵਾ। ਹੂੰ,
ਹੂੰ।
ਹਾਂ,
ਨਾਲੇ ਟੱਟੀ ਪਾਣੀ ਹੋ ਲਈਏ, ਉਦੋਂ ਬਾਅਦ ਮਤਲਬ ਵੀ ਰੋਟੀ ਖੱਪਾ ਚਾਹ ਡੱਪਾ ਪੀ ਕੇ ਫਿਰ ਉਦੋਂ ਬਾਅਦ ਰਾਤ ਨੂੰ ਤੇਰਾ ਕੰਮ ਨਿਮੇੜ ਦਿਆਂ।
ਹੂੰ। ਰਾਤ ਨੂੰ ਕੋਈ ਕਿਵੇਂ ਪੱਟੀ ਜਾਊ
ਰਾਤ ਨੂੰ ਨਿਬੇੜਾਂਗੇ ਬਾਬਾ।
ਵਾਹ ਉਹ
ਯਾਰ।
ਹਾਂ,
ਤੇਰੇ, ਠੰਡ 'ਚ ਤਾਂ ਧਰਤੀ ਬਰਾੜ ਦਿੰਦੀ ਤੁਰੀ
ਹੂੰ।
ਅਸੀਂ ਖ- ਅਸੀਂ
ਜਾਂਦੀ ਆ।
ਅੱਛਾ।
ਰੋਟੀ ਪਾਣੀ ਖਾ ਲਈਏ, ਭੁੱਖ ਲੱਗ ਰਹੀ ਹੈ ਬਾਹਲੀ।
ਹੂੰ।
ਹਾਂ, ਕਿਹੜਾ ਭਾਈ ਅਸੀਂ ਆਪਦਾ ਪਿਸ਼ਾਬ ਪਾਣੀ
ਹਾਂ ਹਾਂ,
ਉਹ ਮੈਨੂੰ ਪਤਾ ਹੀ ਹੈ ਤੁਸੀਂ ਕਿਹੜੀਆਂ।
ਅਜੇ ਆ ਜਾ
ਕਿਹੜੇ ਪਾਸੇ ਆ ਉਹ?
ਹਾਂ।
ਆ ਬਾਹਰ ਹੀ ਚੱਲ ਫਿਰ ਗਲੀ 'ਚ।
ਬਾਹਰ ਹੀ ਜਾ।
ਖੂਹੀਆਂ ਪੱਟੋ ਦਿਨ ਕੱਟਣ ਆਏ ਹੋ।
ਓਏ ਲੈ।
ਐਂ ਕਰੀ, ਇੱਕ ਤਾਂ ਮਤਲਬ ਚਾਹ 'ਚ ਪੱਤੀ ਤੇਜ਼, ਗੁੜ ਖੰਡ ਤਾਂ ਲਵੇ ਨਾ ਜਾਵੇ
ਹਾਂ। ਅੱਛਾ। ਹੂੰ। ਕਿਉਂ?
ਹਾਂ,
ਨਾ, ਪੱਤੀ ਮਤਲਬ ਮੁੱਠੀ ਭਰ ਕੇ,
ਇੱਕ ਸ਼ੱਕਰ ਕਹਦੇ, ਸ਼ੱਕਰ,
ਹਾਂ।
ਸ਼ੱਕਰ ਜੇ ਹੋਈ ਮਤਲਬ ਦੋ ਚਮਚੇ, ਤੇ ਚਾਹ ਹੋਵੇ ਲਾਲ ਸੂਹੀ।
ਟੱਕਰ ਟੱਕਰ ਹੈ ਨਹੀਂ, ਗੁੜ ਹੈ। ਹਾਂ, ਫੇਰ ਹੀ ਨਸ਼ਾ ਖਿੜੂ।
ਲੌਂਗ ਇਲਾਇਚੀਆਂ
ਹਾਂ, ਪੱਤੀ ਨਾਲ।
ਹਾਂ, ਤੇ ਮਤਲਬ ਵੀ ਰੋਟੀ ਤਾਂ ਤੂੰ ਯਾਰ ਨਾ ਖਾਧੀ ਮੰਨ ਵੀ ਬਸ ਦੋ ਰੋਟੀਆਂ ਪਤਲੀਆਂ ਤੇ ਮਤਲਬ
ਹੂੰ।
ਚੋਪੜੀਆਂ ਹੋਈਆਂ।
ਚੋਪੜੀਆਂ,
ਹਾਂ,
ਅੱਛਾ।
ਤੇ ਮਤਲਬ ਦਾਲ ਦਾ ਵੀ ਕੋਈ ਡਿ- ਕੋਈ ਡਿੱਕਾ ਨਹੀਂ ਹੈ ਨਾ।
ਭੁੱਖ ਹੀ ਨਹੀਂ ਲੱਗਦੀ ਤੋ ਨਸ਼ੇ ਨਾਲ ਡੱਕ ਲੈਂਦੇ ਹੋ।
ਹਾਂ, ਜੇ ਪਨੀਰ ਪਨੂਰ ਧਰ ਦੇ ਫਿਰ ਦੇਖ ਲਓ।
ਪਨੀਰ ਉਹ ਤਾਂ ਦੇਖੋ ਆਪ ਚਟਨੀ ਨਾਲ।
ਹੂੰ,
ਚੱਲ ਜਾ ਆਓ ਫਿਰ।
ਚੱਲ ਫਿਰ ਅਸੀਂ ਪਿਸ਼ਾਬ।
ਮੈਂ ਇੱਥੇ ਬੈਠਕ 'ਚ ਹੀ ਬੈਠਾ।
ਹੈ ਇੱਥੇ ਹੀ ਆ ਜਾਈਂ ਕੋਈ ਨੀ।
ਹਾਂ, ਇੱਧਰ ਗਲੀ 'ਚ ਕੋਈ ਡਰ ਤਾਂ ਨਹੀਂ?
ਨਾ ਨਾ।
ਚੰ- ਚੰਗਾ ਬਾਈ, ਫਿਰ
ਬਸ
ਚੰਗਾ।
ਰਾਤ ਨੂੰ ਲਾਉਣੇ, ਨਾਲੇ ਤਾਂ ਗੱਲਾਂ ਬਾਤਾਂ ਕਰਾਂਗੇ।
ਚੰਗਾ।
ਫਿਰ ਬੋਤਲ ਤਾਂ ਭਾਵੇਂ ਨਾ ਲਈ ਹੈ।
ਸਾਡਾ ਬੰਦ ਹੈ।
ਆਹੋ ਮੇਰੇ ਸਾਲੇ ਆਪੇ ਬੰਦਾ ਹੈ।
ਆਪਾਂ ਹੋਰ ਆਪਾਂ ਹੋਰ ਨੂੰ ਕਰੀਏ। ਕਿਹੜੀ ਇਹ ਤੋਂ ਖੂਹੀ ਪੱਟ, ਕਿਹੜੀ ਇਹਦੀ ਖੂਹੀ ਪੱਟਾਂਗੇ। ਮੈਂ ਤਾਂ ਕਹਿੰਦਾ ਲੈ ਕੇ ਪੰਜ ਸੱਤ ਹਜ਼ਾਰ ਰੁਪਈਆ ਤੇ ਆਪਾਂ ਚੱਲੇ
ਰਾਤ ਨੂੰ ਬਰਿਆਵਾਂਗੇ, ਵੱਡੀ ਗੱਲ ਕਰਨੀ।
ਰਾਤ ਨੂੰ ਵੀ ਅਸੀਂ ਟੱਟੀਆਂ ਦੀ ਪੱਟਦੇ, ਤੁਹਾਨੂੰ ਉਧਾਰ ਆ ਜੇ ਸੱਤ ਹਜ਼ਾਰ ਰੁਪਈਆ ਹੈ।
ਹਾਂ, ਵੱਡੀ ਗੱਲ। ਹਾਂ ਵੀ ਵੀ ਹੁਣ ਰਿਸ਼ਤੇਦਾਰਾਂ ਦੇਖ ਲੈ ਭਾਈ, ਤੇਰੇ ਕੋਲ ਹੀ ਆਏ ਆ ਕਿ ਨਹੀਂ?
ਹਾਂ, ਉਧਰ ਕਰਾਈਏ ਪਿਸ਼ਾਬ ਨਾ ਆਪਾਂ।
ਉੱਧਰ ਕਰਿਆ ਹੁਣ
ਹਾਂ,
ਇਹ ਤਾਂ ਕੰਮ ਹੀ ਕੁਛ ਨਹੀਂ ਲੈ ਲਿਆ ਕੰਮ।
ਖਿੱਚੀ ਜਾਂਦੇ ਆ ਬਾਬਾ ਆਪਾਂ।
ਮਾੜੀ ਹਿੰਮਤ ਕਰ।
ਹਿੰਮਤ ਯਾਰ ਕਰੀ ਜਾਂਦੇ ਬੰਤ, ਹੋਰ ਫਿਰ ਕਿਵੇਂ ਹਿੰਮਤ?
ਹੋਰ ਹੁਣ ਕੋਡੇ ਹੋਈ ਗਏ ਸੀ ਯਾਰ।
ਉਹ ਤੂੰ ਉਹ ਤੂੰ ਤਾਂ ਪੀਂਘ ਪਾ ਲਈ ਯਾਰ।
ਉਹ ਪੀਂਘ ਪਾਲੀ ਨਾਲੇ ਉਹ।
ਇਹ ਇਹ ਕੰਮ ਬਰੀਕੀ ਹੁੰਦੇ ਆ ਬਾਈ।
ਹੂੰ,
ਕਾਹਦੇ ਵੀ ਕਿ ਦੋ ਫੁੱਟ ਖੂਹੀ ਨਹੀਂ ਹੋਈ ਅਜੇ।
ਵਾਹ ਉਹ ਤੇਰੇ
ਹੂੰ।
ਪੱਟੀ ਤੇ ਜਾਂਦਾ ਹੁਣ ਯਾਰ ਤੇਰੇ ਸਾਹਮਣੇ।
ਚੌਂਕੇ ਚ ਐਂ ਤਾਂ ਕੋਈ ਹੌਲੀ ਨਾ ਜਾਣੇ ਢਿੱਗ ਡਿੱਗ ਪਈ ਬਾਲੀ ਬਾਰ
ਹੂੰ,
ਕੋਈ ਟਿਕ ਟਿਕ ਦੋ ਫੁੱਟ ਖੂਹੀ ਨਹੀਂ ਹੋਈ।
ਬਾਲੀ ਬਾਰ ਛਕਾਉਣਾ ਗਿਆ, ਤੂੰ ਤਾਂ ਪਰੇ ਜਾਏਗਾ।
ਪਰੇ ਜਾਏਗਾ।
ਇਹਦਾ ਮਾਰੀ ਜਾਂਦਾ ਭਕਾਈ ਯਾਰ ਬਾਬਾ, ਤੂੰ ਪੱਟ।
ਕੋਈ ਲਿਖ ਲਿਖਿਆ ਨਹੀਂ
ਹੋਰ
ਔਰਾਂ ਹੋ ਜਾ ਪਾਲਿਆ, ਵਿੱਚ ਨਾ ਡਿੱਗ ਪਈ, ਡੂੰਗੀ ਵਾਲੀ ਐ।
ਹੋ।
ਐ ਵਿੱਚ ਯਾਰ ਕਾਮਲਾ ਯਾਰ, ਮੈਂ ਵਿੱਚ ਡਿੱਗ ਪਊ।
ਹੋਰ ਨਹੀਂ ਯਾਰ, ਕੱਢ ਯਾਰ ਬੋਲ ਕੇ ਢਿੱਗ ਨਾ ਡੇਗਦੀ
ਹੂੰ, ਉੱਤੇ ਬੈਠਾ ਝੂਲੀ ਐ। ਹੂੰ,
ਮਾਂ ਤੂੰ ਪਰਵਾਹ ਨਾ ਕਰ।
ਟਕਿਆਈ ਨਾਲ। ਜੋ ਭੈਣ ਦੇ ਲੰਨ ਦੇ ਨਹੁੰ ਹੀ ਪੱਟਤਾ ਸੀ ਟਕਿਆਈ ਨਾਲ ਕੱਢ।
ਲੈ ਚੱਲ।
ਐਂ ਕਰਕੇ ਮੈਂ ਕਹਿੰਦਾ ਜਿਹੜਾ ਬੋਰ ਮੰਨ ਲਾ ਵੀ ਮੋਟਰ ਨਹੀਂ ਕੱਢਦੇ ਮੱਛੀ, ਭੜੋਕਾ ਜਿਹਾ ਮਚਾ ਲਗੇ, ਮਗਾ ਲਗੇ ਬਾਲਟੀਆਂ ਖਿੱਚਣ ਨੂੰ।
ਹੂੰ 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 ਓਹੋ,
ਹਾਂ, ਇਕੱਲੇ ਬੰਦੇ ਨੂੰ ਸੌਖਾ ਕਿ ਨਹੀਂ?
ਉਹ ਤਾਂ ਫਿਰ ਤੜਕੇ ਲੋਟ ਆਊ ਬਾਬਾ ਯਾਰ।
ਤੇ ਕੰਮ ਤਾਂ ਰਾਤ ਨੂੰ ਚਲਾਇਆ ਹੁਣ ਤਾਂ
ਹਾਂ, ਉਹ ਡੂੰਗੀ ਹੋ ਗਈ ਤੀਹ ਪੈਂਤੀ ਫੁੱਟ, ਫਿਰ ਐ ਖਿੱਚੀ ਦੀਆਂ ਨਹੀਂ ਨਾ ਬਾਲਟੀਆਂ।
ਇਹ ਤਾਂ ਹੋਈ ਜਾਣੀ ਆ ਬੰਤ,
ਕਿਉਂ ਭੈਣ ਦਾ ਨਾ ਬੰਨੇ ਕੁੜਕੇ, ਦੋ ਫੁੱਟ ਤਾਂ ਖੂਹੀ ਹੋਈ ਐ।
ਇਹ ਤਾਂ ਹੁਣ ਨਾ ਹੋਈ ਬਿੰਦਕ ਨੂੰ ਹੋਊ।
ਇਹ ਦਸ ਫੁੱਟ ਤੇ ਪਾਣੀ ਲਿਆ ਦਾਂਗੇ ਬਾਬਾ ਯਾਰ।
ਆਹ ਦਸ ਫੁੱਟ ਤੇ।
ਹਾਂ, ਇਹ ਤਾਂ ਚੋਆ ਬਸ ਇੱਥੇ ਹੀ ਨੇੜੇ ਆ।
ਹਾਂ ਹੂੰ
ਹੂੰ,
ਕੀ ਲੱਗਦਾ ਦੋ ਜਣਿਆਂ ਨੂੰ।
ਹੋਰ ਨਾਲੇ ਆਪਣਾ ਸਰੀਰ ਹੀ ਰਾਤ ਨੂੰ ਬਣਦਾ।
ਦੱਬੀ ਤੁਰਿਆ
ਅੱਜ ਤਾਂ ਭਲਿਆ ਖੂਹੀ ਪੱਟ ਲਿਆ, ਤੂੰ ਕੀ ਸਾਡੇ ਕੋਲੇ ਲੌੜਾ ਫੜਦਾ? ਤੂੰ ਤਾਂ
ਪਈ ਤਾਂ ਨਹੀਂ ਤੇਥੋਂ।
ਤੂੰ ਕੀ ਮਤਲਬ ਫੜਦਾ?
ਪੈ ਜਾ, ਤੂੰ ਤਾਂ ਪੈ ਜਾ, ਰਿਸ਼ਤੇਦਾਰ ਸ਼ਕੀਰੀ ਕਰਕੇ ਕਹਿੰਦੇ ਤੈਨੂੰ।
ਤੂੰ ਫੜ ਲਾ ਕਾਂ ਸ਼ਕੀਰੀ ਕਰਕੇ ਕਹਿੰਦੇ ਹੋ
ਹਾਂ ਵੀ ਭਾਈ ਪੈ ਜਾ, ਕਹਾਂ ਪ੍ਰਾਹੁਣਿਆਂ ਦੀ ਥਾਂ ਲੱਗਦਾ।
ਕਾਹਨੂੰ
ਤੇ ਆਪ ਤਾਂ ਭੈਣ ਜਾਈ ਸੀ ਕਿ ਜੇ- ਜੇ ਕੋਈ ਜ਼ਿੰਮੇਦਾਰ ਹੈਗਾ ਕਿ ਕੋਈ ਅੱਗੇ ਕੋਲੇ ਬੈਠਣਾ ਪਊ ਜੇ ਕੋਈ ਹੀਮ ਕੀਮ ਹੋ ਗਈ।
ਹਾਂ, ਫਿਰ ਤੇਰੀ ਕਿਹੜਾ ਜ਼ਿੰਮੇਵਾਰੀ, ਦੀਂਦਾ ਨਹੀਂ ਭਾਲਦਾ ਨਹੀਂ ਕਿ ਨਹੀਂ?
ਹਾਂ, ਦੀਂਦਾ ਨਹੀਂ ਭਾਲਦਾ ਨਹੀਂ।
ਕਾਹਨੂੰ ਭੈਣ ਦਾ ਲੰਨਾ ਅਣਮਣਾ ਅਣਮਨ ਹੈ।
ਹੂੰ ਕੌਣ ਬੋਂਡਾ
ਕਦੋਂ ਭੈਣ ਦੀ ਪੁੱਤੀ ਤੁਸੀਂ ਦੋ ਖੂਹੀਆਂ ਪੁੱਟੀਆਂ, ਇੱਕ ਤਾਂ ਪੱਟੀ ਨਹੀਂ ਗਈ।
ਹੂੰ
ਲੈ ਕੱਢ ਓਏ ਬੋਝ ਕੇ ਟਕਿਆਈ ਨਾ ਵਿੱਚ ਨੂੰ ਡਿੱਗ ਪਈ।
ਹੂੰ, ਉਹ ਦੀਨਾ ਤੈਨੂੰ।
ਉਹ ਨਹੀਂ ਡਿੱਗਦਾ।
ਦੀਨ ਇਹ ਦੀਨ ਬਿਨਾਂ ਦੀਨ ਤੋਂ ਫਿਰ ਕੀ
ਤੂੰ ਇਹ ਕੀ ਕਰਦਾ?
ਓਏ ਆ ਜੋੜੇ ਪਰਾਂ ਕਰਦਾ।
ਕਰੀ ਜਾਂਦਾ, ਕੀ ਕਰਦਾ?
ਹਾਂ ਹੱਥ ਲਾਉਂਦਾ ਯਾਰ,
ਇਹ ਕੀ ਗੱਲ ਹੋਈ ਯਾਰ?
ਓਏ ਆ ਜੋੜੇ ਪਰਾਂ ਕਰਦਾ ਸੀ, ਮੈਂ ਕਿਹਾ ਲੱਤੜੀ ਜਾਂਦਾ।
ਜੋੜੇ ਭਰਾ ਕਰਦਾ ਨਾਲੇ ਹੋਰ।
ਸਿਆਣੇ ਬਣੇ ਯਾਰ, ਕੋਈ ਸਕੀਰੀ ਨਹੀਂ ਸੰਗ ਮੰਨ।
ਹਾਂ
ਉਹ ਮੈਂ ਇਹਨੂੰ ਕੀ ਆਖਿਆ?
ਵਾਹ ਉਹ ਮਾਂ ਦਾ ਪੁੱਤ ਬੰਤ, ਮੈਂ ਤਾਂ ਸਿਆਣਾ ਸਮਝਦਾ ਸੀ ਤੈਨੂੰ ਯਾਰ।
ਹੂੰ
ਉਹ ਸਿਆਣੀ ਆ, ਮੈਂ ਯਾਰ ਜੋੜੇ ਚੱਕੇ ਐ।
ਕਮਾਲ ਮੰਨ ਗਿਆ ਯਾਰ।
ਸੱਬਲ ਮਾਰਾਂਗੇ ਗੱਲ ਚ ਅਸੀਂ ਬੈਠੀ ਦੇ ਨਹੀਂ।
ਲੈ
ਬੁੜੀਆਂ ਦੇ
ਜਾ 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 ਉਹਦਾ ਪੈ ਜਾ ਕੇ।
ਯਾਰ ਉਹੀ ਗੱਲ ਪਈ ਇਹਨੇ। ਮੈਂ ਤਾਂ ਪੈ ਜਾਣਾ ਫਿਰ,
ਹਾਂ ਪੈ ਜਾ।
ਬੁੜੀਆਂ ਦੇ ਉਂਗਲਾਂ ਡੰਡੇ ਤਾਂ ਸੁਣੇ ਬੰਦੇ ਦੇ ਪਹਿਲੀ ਵਾਰ ਸੁਣਿਆ ਯਾਰ।
ਚੰਗਾ ਯਾਰ। ਕੀ ਉਂਗਲ ਇੱਥੇ ਕਿਉਂ ਭਕਾਈ ਮਰੀ ਇਹਨੇ ਫੇਰ?
ਨਾ ਉਂਗਲ ਤਾਂ ਕਾਹਨੂੰ ਦਿੱਤੀ ਆ ਬਾਬਾ।
ਅੱਛਾ,
ਹੂੰ
ਆ ਜੋੜੇ ਚੱਕੇ ਐ।
ਜੇ ਨਾ ਬੋਲਦਾ ਫਿਰ ਜਿੰਦਾ ਦੂਜੇ ਕਿਹੜੇ, ਇਹ ਵੀ ਗੱਲ ਪੱਕੀ ਆ।
ਹਾਂ,
ਹੂੰ
ਚੰਗਾ ਰਹਿ ਗਿਆ ਬੋਲ ਪਿਆ।
ਮੈਂ ਪੈ ਜਾ ਫਿਰ।
ਪੈ ਜਾ
ਬਾਹਰ ਜਾ ਸੁਣਾ ਰਿਸ਼ਤੇਦਾਰਾਂ ਗੱਲਬਾਤ, ਕੋਈ ਗੱਲੀ ਲੱਗੇ। ਹਾਂ
ਬਾਬਾ।
ਉਹ ਛੋਡਾ ਦਾ ਕੰਮ ਆ, ਮੈਂ ਕਿਉਂ ਨੀਂਦ ਮਰਿਆ ਯਾਰ?
ਹੈ ਬਾਬਾ, ਇਹਨੂੰ ਨਸ਼ੀ ਪੁੱਛ ਲੈ ਭੋਰਾ ਯਾਰ,
ਹੈਂ, ਇਹਦੇ ਕੋਲ ਤਾਂ ਕਿਹੜਾ ਹੋਊ, ਖਾਂਦਾ ਤਾਂ ਹੈ ਹੈਂ, ਪਰ ਦੇਣੀ ਨਹੀਂ ਮੈਂ ਨਹੀਂ ਉਹ ਬੁੰਡ ਮੂੰਹਾਂ ਪੁੱਛ ਲਾ ਪੁੱਛ ਲਾ।
ਪੁੱਛ ਤਾਂ ਲੈ ਖਾਣ ਦਾ ਜਿਹੜੀ ਆਪਾਂ ਫੜਾ ਕੇ ਗਏ ਸੀ, ਪੁੱਛ ਤਾਂ ਲੈ।
ਕੀ ਗੱਲਾਂ ਆਈਆਂ ਕਰੀ ਜਾਂਦੇ ਹੋ?
ਨਸ਼ਾ ਨਹੀਂ ਪਿਆ ਬਾਬਾ ਤੇਰੇ ਕੋਲ ਭੋਰਾ?
ਓਏ ਫੁੱਫੜ ਲੱਗਦਾ ਫੇਰ ਬਾਬਾ ਯਾਰ ਵੱਡੇ ਥਾਂ।
ਓਏ ਮੈਂ ਕਿਹਾ ਸੀ ਤੈਨੂੰ ਵੀ ਇੱਕੋ ਗੱਲ ਆ, ਬਾਬਾ ਕਹਿੰਦਾ
ਉਹ ਇੱਕੋ ਗੱਲ ਕਿ ਮੈਨੂੰ ਸਕੀਰੀ ਪੈਂਦੀ ਆ।
ਉਹੀ ਤਾਂ ਗੱਲ ਹੈ ਯਾਰ,
ਫਫੜਾ, ਫਿਰ ਨਸ਼ਾ ਨਹੀਂ ਪਿਆ ਤੇਰੇ ਕੋਲ ਕੋਈ?
ਨਸ਼ਾ ਸਾਡੇ ਖਾਂਦਾ ਹੀ ਨਹੀਂ ਕੋਈ।
ਉਹਦੇ ਦਾ ਭੈਣ ਜਾਈਏ ਦੇ ਕੇ ਗਏ
ਉਹਦੇ
ਤੇ ਉਹ ਸੀਰੀ ਦਾ ਨਸ਼ਾ ਉਹ ਕੋਲੇ ਆ ਤੇ ਲੈ ਜਾਂਦਾ।
ਅਕੇਲੋਂ।
ਮੈਂ
ਕਿਉਂ ਚੀਜ਼ ਦਾ ਖਾਈ ਜਾਂਦਾ ਚੋਰੀਆਂ ਯਾਰ, ਬੁੱਧੂ ਬਣਾਈ ਜਾਂਦਾ।
ਤੇ ਉਹ ਕਰੇਚਰ ਜਾਂ ਨਹੀਂ ਰੱਖਦਾ ਕੋਲ,
ਚੂੜਾ ਕਰੇ ਚ ਕੀ ਹੁੰਦਾ ਉਹ?
ਉਹ ਭੁੱਖ ਤੋਂ ਹੁੰਦਾ।
ਮੇਰੇ ਕੋ ਮੈਨੂੰ ਨਹੀਂ ਪਤਾ ਕਰੋ,
ਤੇਜ਼ਾਬ ਵਾਲਾ ਲਾਲ ਤੇ ਚਿੱਟਾ ਜਾ
ਹਾਂ
ਤੇ ਮੈਂ ਤਾਂ ਜਾਣਦਾ ਹੀ ਨਹੀਂ ਕਹੇ ਜਾਂਦਾ ਹੈ।
ਕਾਹਨੂੰ ਜਾਣ ਦਿਓ, ਹਸਪਤਾਲ ਚੋਂ ਗੋਲੀਆਂ ਲਿਆਉਣ ਵਾਲਿਓ ਤੁਸੀਂ
ਹਸਪਤਾਲ ਚੋਂ ਗੋਲੀਆਂ ਲਿਆਉਣਾ।
ਕੀ ਆ, ਤੂੰ ਤਾਂ ਭੈਣ ਨਹੀਂ ਜਾਂਦੇ ਹਸਪਤਾਲ ਚ ਜਾਣ ਦੀ।
ਕੰਜਰ ਦਿਓ, ਤੜਕੇ ਤਿੰਨ ਟਰੇ ਤੇ
ਹੂੰ
ਸਾਨੂੰ ਕਿਉਂ ਲਿਜਾਵੇ ਰੱਬ ਹਸਪਤਾਲ ਚ, ਸੋਨੂੰ ਲਿਆਵੇ।
ਜਾਂਦੇ ਹੁੰਦੇ ਚੜੇ ਸਾਰਾ ਪਿੰਡ। ਹੂੰ ਦਿਨ ਤੇਰੇ ਦੇ ਚੜੇ ਜਾਂਦੇ ਨੇ ਸਾਰਾ ਪਿੰਡ ਜਿਵੇਂ ਰੈਲੀ ਤੇ ਜਾਂਦੇ ਹੁੰਦੇ ਆ।
ਹਾਂ ਹਾਂ, ਰੇਲੀ ਤੇ ਜਾਂਦੇ ਸੋਨੂੰ
ਕਾਰਡ ਬਣਾਈ ਬੈਠਾ ਯਾਰ ਇਹ
ਕਾਰ
ਨਹੀਂ ਆਵੇ ਤੁਸੀਂ।
ਕਾਰਡ।
ਦੋ ਦੋ ਕਾਰ
ਹੂੰ
ਹਾਂ, ਆ ਤੁਸੀਂ ਜਾਂਦੇ ਹੋ
ਜਾ ਸਾਰੇ ਪਿੰਡ ਕੋਲੇ,
ਲੈ ਪਰੇ ਹੋ ਕੱਢਾਂ ਯਾਰ ਮੈਂ।
ਤਾਂ ਹੀ ਇਸ ਕੰਮ ਤੇ ਹੋਰੇ ਖੂਹੀਆਂ ਤੇ।
ਦੋ ਦੋ ਕਾਰ ਜਾ ਸਾਰੇ ਪਿੰਡ ਕੋਲੇ।
ਹਾਂ, ਅਸੀਂ ਤਾਂ ਭੈਣ ਨੀ ਚੋਦ ਦੇ ਕਾਰਡਾਂ ਦੀ।
ਕਿਉਂ ਕਿਉਂ ਕੰਜਰਾਂ ਜੋ ਮੁੱਕਰਦੇ ਹੁੰਦੇ? ਦੱਸ, ਅਸੀਂ ਖਾਣੀ ਨਹੀਂ ਪੀਣੀ ਨਹੀਂ,
ਹਾਂ, ਅਸੀਂ ਖਾਂਦੇ ਨਹੀਂ ਪੀਂਦੇ ਨਹੀਂ, ਅਸੀਂ ਕੀ ਕਰਾਉਣਾ ਕਾਰਡਾਂ ਤੋਂ?
ਤੁਸੀਂ ਕਿਉਂ ਖਾਂਦੇ ਪੀਂਦੇ ਹੋ ਭਲਾ?
ਹਾਂ, ਆ ਖਾਂਦੇ ਸੀ ਤਾਂ ਖੂਹੀਆਂ ਤੇ ਆ ਗਏ।
ਦਮ ਨਾ ਲੈ ਲਾ ਮੈਂ, ਤੂੰ ਛੁੱਟੀ ਲਾਵੇਂ
ਹੂੰ
ਨਾ ਨਾ ਤੂੰ ਹੀ
ਹੂੰ
ਹੈਂ।
ਪੱਟ ਬਾਬਾ, ਮੈਥੋਂ ਨਹੀਂ ਪੱਟੀ ਜਾਣੀ।
ਡੂੰਘੀ ਵਾਲੀ ਹੋ ਗਈ
ਹੂੰ ਬਾਹਲੀ ਡੂੰਘੀ ਹੋ ਗਈ, ਹਨੇਰਾ ਪੈਂਦਾ ਹੂ।
ਡੂੰਘੀ ਤਾਂ ਕਿਹੜੀ ਹੋ ਗਈ,
ਮੇਰਾ ਤਾਂ ਕੀ, ਮੈਂ ਕਹਿੰਦਾ ਬੈਂਟਰੀ ਮਾਰ ਕੇ ਦੇਖ ਚੋਆ ਨਾ ਆ ਗਿਆ ਹੋਵੇ ਕਿ ਨਹੀਂ।
ਹਾਂ ਹਾਂ।
ਹੈਂ,
ਹਜੇ ਕਿੱਥੇ ਆ ਗਿਆ ਬਾਬਾ ਯਾਰ।
ਹੂੰ
ਮੇਰੇ ਸੋ ਤਾਂ ਪੀੜੀ ਪੱਟ ਬਸ ਮੁੜੀ ਜਾਣੀ
ਨਹੀਂ ਪੱਟੀ ਤਾਂ ਬਾਬਾ ਇੰਨੀ ਕੀ ਜਾਂਦੀ ਹੁੰਦੀ, ਤਿੰਨ ਕੁ ਫੁੱਟ ਹੀ ਬਸ।
ਹੈਂ। ਹਾਂ, ਫਿਰ ਬਾਹਲੀ ਤਾਂ ਤੈਨੂੰ ਪਤਾ ਖਪਾ ਖਪਾਈ ਹੈਗਾ ਨੀ।
ਹਾਂ ਬਾਹਲੀ ਚੌੜੀ ਵੀ ਹਾਂ ਲੋਟ ਹੀ ਨਹੀਂ ਉਹਦਾ, ਇਹਨਾਂ ਨਾਲ ਮਿੱਟ ਕੱਢੀ ਜਾਵਾਂ ਕੋਈ ਦਮ।
ਹੂੰ, ਇੰਨੀ ਪੱਟੀ ਮੈਂ
ਹੈਂ
ਟਰੈਕਟਰ ਲਿਆਵਾਂ?
ਮੈਂ ਤਾਂ ਬਸ ਐਂ ਓ
ਉਹ ਚੰਦ, ਟਰੈਕਟਰ ਲਿਆਵਾਂ?
ਬੁੰਡ ਚ ਲੈਣਾ ਸਲੈਂਸਰ ਟਰੈਕਟਰ ਤੋਂ ਹੀ ਕਰਾਉਣਾ।
ਕਾ ਮਿੱਟੀ ਖਿੱਚਦਾ ਕਰਾਹੇ ਨਾਲ,
ਉਹ ਹਜੇ ਤਾਂ ਬਹੁਤ ਟਾਈਮ ਲੱਗੂ ਹਜੇ।
ਹੂੰ
ਵਾਹਵਾ ਹੋ ਗਈ ਮਾਂ।
ਹਾਂ,
ਬਸ ਤੜਕੇ ਨੂੰ ਮਾਰਾਂ, ਤੜਕੇ ਨੂੰ ਬਾਬਾ ਕਿ ਅੱਧੀ ਕੁ?
ਆਹ ਤੜਕਾ ਕਦੋਂ ਆਇਆ ਤਾਂ ਗਈ
ਹੂੰ
ਗਏ
ਬਾ ਉਹ ਤੇਰੇ
ਐ ਹਿਸਾਬ ਨਾਲ ਤਾਂ ਮਤਲਬ ਕਈ ਤੜਕੇ ਟੱਪਣਗੇ।
ਤੜਕੇ ਨੂੰ।
ਐਂ ਕਹੀ ਨਹੀਂ, ਤੂੰ ਦੂਜੀ ਦੀ ਤਿਆਰੀ ਕਰ ਵੀ ਕਿੱਥੇ ਪੱਟਣੀ ਆ।
ਹਾਂ,
ਇਹ ਤਾਂ ਕਿੰਨਾ ਉਤਲਾ ਕੜਾ ਭੰਨਣਾ ਪੈਂਦਾ, ਥੱਲੇ ਤੱਕ ਉਹੀ ਜਾਂਦੀ ਆ ਮੇਰੇ ਥੋੜੀ ਜਿਹੀ ਗਾਰ
ਹਾਂ
ਅੱਛਾ, ਠੀਕ ਆ।
ਵਾਂਗੂ, ਥੱਲੇ ਨਹੀਂ ਟਾਈਮ ਲੱਗਦਾ। ਹਾਂ, ਦੋ ਫੁੱਟ ਗਿਆ ਵੀ ਲਾਉਣਾ ਆਪਾਂ ਕਿਹੜਾ
ਹੂੰ
ਤੂੰ ਐਂ ਕਰ ਫਫੜਾ,
ਕੜਾਹੀ ਦੋ ਫੁੱਟ ਕੇ ਦੀ
ਹਾਂ।
ਦੂਜੀ ਟੱਟੀ ਪੱਟਣ ਦੀ ਥਾਂ ਦੇਖ ਕਿੱਥੇ ਪੱਟਣੀ ਹੈ।
ਆਈ ਦੀ, ਦੋ ਫੁੱਟ ਕੇ ਦੀ।
ਓਏ ਤੁਸੀਂ ਐ ਕਰੋ, ਆ ਇੱਕ ਹੀ ਪੱਟ ਦੇ, ਮੈਂ ਤਾਂ ਰੱਜਾ ਦੂਜੀ ਤੋਂ।
ਹਾਂ
ਕਿਉਂ
ਨਾ
ਕਿਉਂ?
ਆਈ ਦੀ ਦੋ ਫੁੱਟ ਕੇ ਦੀ ਕੜਾਹੀ ਤਾਂ ਲਵਾ ਆ, ਦੋ
ਹਾਂ
ਕੀ
ਫੁੱਟ ਦੋ ਫੁੱਟ ਕਿਆ ਵੱਜਦਾ ਇਹ ਤਾਂ ਲੱਗੂ
ਦੋ ਫੁੱਟ ਤੇ ਜਾ ਕੇ ਬਾਬਾ ਫਫੜਾ ਕੜਾਹੀ ਲੱਗੂਗੀ ਇੱਕ।
ਕੋਈ ਮੈਂ ਕੋਈ ਕੜਾਹੀ ਕੁੜਾਹੀ ਨਹੀਂ ਲਾਉਂਦਾ।
ਕਿਉਂ
ਯਾਰ, ਦੋ ਫੁੱਟ ਕੇ ਦੀ ਲੱਗਦੀ ਆ ਯਾਰ।
ਨਾ, ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਮੈਂ ਕੋਈ ਕੜਾਹੀ ਨਹੀਂ ਦਿੰਦਾ।
ਲੱਗਦੀ ਹੈ ਤਾਂ
ਚੱਲ ਪੰਜ ਫੁੱਟ ਕੇ ਦੀ ਆਰੂ।
ਹੂੰ ਹਾਂ
ਐਂ ਕਰੀ ਕੜਾਹੀ ਨਾਲ ਦੇਈ ਹਜ਼ਾਰ
ਹੂੰ
ਹਾਂ, ਮੁੱਕੀ
ਰੁਪਈਆ ਦੇ ਦੇ ਉਹ ਮੂਵੀ ਨਿਬੇੜ ਹੋਰ।
ਹੋਰ ਹਜ਼ਾਰ ਰੁਪਈਆ, ਸੋਲਾਂ ਹਜ਼ਾਰ ਰੁਪਈਏ ਦਾ।
ਮੁੱਕੀ ਕਰ ਲੈ, ਅਸੀਂ ਅਸੀਂ ਆਪੇ ਸਮਾਨ ਲਾ ਦਿਆਂਗੇ।
ਹੈਂ ਹੋਰ
ਹਾਂ, ਮੈਂ ਕੋਈ ਦਿੰਦਾ ਨਹੀਂ, ਮੈਂ ਦਸ ਰੁਪਈਏ ਨਹੀਂ ਦਿੰਦਾ।
ਤਾਂ ਹੀ ਤਾਂ ਤੇਰੇ ਵਰਗਾ ਲੈਟਰ ਤੋਂ ਡਿੱਗ ਕੇ ਮਰਦਾ
ਆਹ ਮਰਦਾ ਲੈ, ਇਹ ਨਵੀਂ ਸੁਣਿਆ ਦੋ ਫੁੱਟੀਆ ਪੰਜ
ਕਿ ਨਹੀਂ ਪਟੇ।
ਹੈਂ ਬਾਬਾ
ਫੁੱਟੀਆ
ਉਹ ਲੱਗਿਆ ਜਦੋਂ ਯਾਰ
ਇਹ ਮੰਨਦਾ ਨਹੀਂ, ਕੀ ਸਕੀਮ ਖੇਡ ਕੇ ਇਹਦੇ ਨਾਲ
ਲੱਗਿਆ।
ਹੈਂ, ਇਹ ਨਾ ਭੈੜੀ ਕਰਨ ਵਾਲੀ ਰਾਤ ਨੂੰ ਲੱਗੇ ਨੇ, ਰਾਤ ਨੂੰ ਲੱਗੇ ਨੇ ਵੀ ਕਿਹੜਾ ਕੱਛ ਪਈ
ਇਹ ਮੰਨਦਾ ਕਿਉਂ ਨਹੀਂ ਬਣਦਾ ਲੈ। ਹੈਂ ਮੈਂ ਤਾਂ ਕਹਿੰਦਾ ਰਾਤ ਨੂੰ ਪੈਸੇ ਹੈਂ ਆ ਐਂ ਤਾਂ ਲੋਟ ਆਉਣਾ ਬਾਬਾ।
ਰਾਤ ਨੂੰ ਚੱਕ ਕੇ ਚਾਰ ਕਹਿੰਦਾ ਪਟਾਉਣਾ ਡਰ ਗਿਆ ਡਰ ਗਿਆ ਡਰ ਗਿਆ, ਮਗਰ ਰੌਲਾ ਪਾ ਦਿਆਂ
ਨਹੀਂ ਨਹੀਂ ਐਂ ਐਂ ਚੰਗਿਆੜਾ ਮਾਰੂ ਕੋਈ।
ਕੀ ਭੈਣ ਜਾਈ ਜਾਂਦੇ ਹੋ?
ਬਣੇ ਬਣੇ। ਇਹ ਗੱਲ ਕਰਦਾ,
ਹੂੰ
ਹਾਂ,
ਕਹਿੰਦਾ ਬਾਬਾ ਜੀ ਤੰਗ ਆ ਮੈਂ ਪੱਟਾਂ। ਮੈਂ ਕਿਹਾ ਕੋਈ ਨਹੀਂ ਸ਼ਰਮ ਲੱਗ ਰਿਹਾ।
ਹੂੰ
ਅੱਛਾ।
ਮੈਂ ਤਾਂ ਕਹਿੰਦਾ ਤਾਕਤ ਲਾ ਕੇ ਠੁੱਕ ਦੇਖੀ ਉਹ ਹੈਂ,
ਨਹੀਂ ਉਹ ਕੰਮ ਤੋਂ ਆਪਾਂ ਹੀ ਕਰਾਉਣਾ, ਪੈਸਿਆਂ ਦੀ ਵੰਡ ਮਾਰੀ ਹੈਗੀ ਹੈ ਤਾਂ
ਪੈਸੇ ਤਾਂ ਆਪੇ ਡਿੱਗੀ ਜਾਣਗੇ ਮਗਰ ਦੀ ਮਾਰਿਆ ਧਰ ਕੇ ਫਾਲ ਪਛਾਂ ਹਟ ਕੇ।
ਉਹ ਕੰਮਾਂ ਤੋਂ ਯਾਰ ਬਾਬਾ ਆਪਾਂ ਕੀ ਲੈਣਾ, ਕਾਣਾ ਥੋੜ੍ਹੀ ਕਰਨਾ ਯਾਰ ਆਪਾਂ।
ਇੱਥੇ ਜਿਹੜਾ ਥਾਲ 'ਚ ਤੇਲ ਧਰ ਕੇ ਲਿਆ ਸੀ ਉਹੀ ਲਾ ਲਾਂਗੇ ਉਂਗਲ ਭਰ ਕੇ ਕਿ ਨਹੀਂ।
ਹੂੰ
ਨਾ ਐਂ ਕਰ, ਤੇਲ ਦੀ ਤਾਂ ਲੋੜ ਹੀ ਨਹੀਂ, ਮੈਂ ਉਹੀ ਪਾ ਦੂੰ, ਆ ਜਾ।
ਓ
ਕੀ?
ਅਸੀਂ ਤਾਂ ਆਪ ਦੀ ਗੱਲ ਕਰੀ ਜਾਂਦੇ ਹਾਂ।
ਨਹੀਂ ਆ ਜਾ, ਮੈਂ ਤੇ
ਇਹ ਕਹਿੰਦਾ ਮੋਟਰਸਾਈਕਲ ਲੈ ਲਈਏ, ਮੈਂ ਕਿਹਾ ਤੇਲ ਪਵਾਉਣਾ ਪਿਆ ਕਰੂ, ਐਂ ਗੱਲ ਕਰੀ ਜਾਂਦੇ ਹਾਂ।
ਤੇਲ ਦੀ ਆ ਜਾ ਕੰਜਰਿਆ, ਤੇਲ ਦੀ ਤਾਂ ਲੋੜ ਹੀ ਨਹੀਂ।
ਲੈ ਅਸੀਂ ਤਾਂ ਕੋਈ ਗੱਲ ਨਹੀਂ ਬਾਤ ਨਹੀਂ ਕਰੀ ਯਾਰ, ਮਾਰੀ ਜਾਂਦਾ।
ਆ ਜਾ, ਉਹੀ ਕੰਮ ਬਣਿਆ ਪਿਆ। ਉਹ ਚੰਦ
ਤੈਨੂੰ ਕਹਿੰਦਾ ਬਾਬਾ, ਤੈਨੂੰ
ਹਾਂ
ਆ ਜਾ।
ਕਹਿੰਦਾ।
ਭੈਣ ਜਾਈ ਉਹ ਮਨੇ ਪੁੱਛ ਗਿੱਛ ਨਹੀਂ ਕਰੀ ਨਾ ਕਿਸੇ ਨੇ ਬੋਲ ਮਾਰੇ ਨੂੰ। ਹਨਾ ਕੌਣ ਬੰਦਾ ਮਾਰਦਾ ਹਾਂ ਭੈਣ ਦਾ ਲੰਨ ਉੱਥੇ ਜਾਂਦਾ ਸਕ ਸੌਰੀ ਪੱਦ ਕੱਢੀ ਜਾਂਦਾ ਸਾਡੇ।
ਊਂ ਹੀ ਫਿਰਦਾ ਯੁੱਕ ਦਾ ਭੈਣ ਦਾ ਲੰਨ। ਹੂੰ ਹੂੰ ਆ ਆ ਕੀ ਆ ਗਿਆ, ਆ ਕੀ ਆ ਗਿਆ?
ਆ ਕੇ ਆਏ ਹਾਂ ਗਾਗਰ ਨਾ
ਕੋਈ ਗਾਗਰ ਤਾਂ ਨਹੀਂ ਆ ਗਈ? ਹਾਂ, ਮੈਨੂੰ ਤਾਂ ਲੱਗਾ ਗਾਗਰ ਆ ਗਈ ਬਾਬਾ। ਓਏ
ਉਹ ਭੈਣ ਦਾ ਲੰਨ ਆਪਦੇ ਲੌੜੇ 'ਚ ਹੀ ਹੱਥ ਵੱਜੀ ਜਾਂਦਾ, ਮੈਂ ਉਹ ਖੜਕਾ ਹੁਣ।
ਓਏ ਆ ਹੈਗੀ ਐ, ਹੈਗੀ ਆ ਹੈ।
ਹੈਂ ਨਹੀਂ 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 ਲੱਗਿਆ
ਆਰੇ।
ਡਲਾ ਹੁਆ ਹੈ ਯਾਨੀ ਗਾਗਰਾਂ ਹੋਣਗੀਆਂ ਵੰਡ ਮੂੰਹਾਂ ਦੇ। ਇਹਨਾਂ ਦੇ ਭੈਣ ਦਾ ਲੰਨਾ ਪਾਣੀ ਵਾਲਾ ਤੌੜਾ ਨਹੀਂ ਹੋਣਾ ਸਾਲਾ ਗਾਗਰ ਦਾ।
ਹੂੰ, ਉਹ ਮਰੀ ਜਾਂਦੇ ਫਿਰ ਉਹੀ ਲੱਗਦਾ ਇਹ ਟੁੱਟ ਹੋਊ।
ਹੈਂ ਹੂੰ ਡੰਗਾਈ ਤਾਂ ਬਹੁਤ। ਚਾਹ ਚੱਕ ਲੈ ਪਾ ਰੱਖੀ ਬੰਤ ਨੇ।
ਚਾਹ ਲੌੜਾ ਪਾ ਰੱਖੇ ਨੇ, ਘਰੇ ਕੋਈ ਪੁੱਛਦਾ ਨਹੀਂ ਇਹਨੂੰ।
ਬੰਤ ਚਾਹ ਨਾ ਡੋਲਦੀ
ਤਾਂ ਹੁਣ ਤਾਂ ਪੀ ਕੇ ਆਏ, ਭੈਣ ਜਾ ਕੇ ਆਏ ਹੋ। ਉਹ ਚਾਹ ਹੀ ਸੀ, ਹੋਰ ਕੀ ਸੀ?
ਹੁਣ ਹੁੰਦੀ ਹੈ ਪਈ ਹੁਣ ਵਾਲੀ ਅੜੀ ਪਈ ਆ, ਰਾਤ ਬਾਰਾਂ ਵੱਜ ਗਏ, ਰਾਤ ਦੇ ਬਾਰਾਂ ਵੱਜ ਗਏ।
ਅੜੀ ਪਈ, ਘੰਟੇ ਘੰਟੇ ਬਾਅਦ ਕੋਈ ਚਾਹ ਨਹੀਂ ਪਿਆਈ ਦੀ। ਬਾਰਾਂ ਵਜੇ ਦਿਨੇ ਭੈਣ ਜਾ ਲੈਂਦੇ ਫਿਰ।
ਜੇ ਬਾਬਾ, ਜੇ ਸਾਨੂੰ ਇੱਥੇ ਦੋ ਘੰਟੇ ਲੱਗੇ, ਸਾਨੂੰ ਅੱਧੇ ਅੱਧੇ ਘੰਟੇ ਬਾਅਦ ਚਾਹ ਚਾਹੀਦੀ ਹੈ।
ਹੂੰ
ਇਹ ਤਾਂ ਸਕੀਰੀ ਕਰਕੇ ਕੰਮ ਕਰਦੀਆਂ ਰਾਤ ਨੂੰ ਖਿੱਚ ਵਾਲੀ ਸੀਜ਼ਨ ਦਾ ਕੰਮ ਉਹ ਤੋਂ
ਹੂੰ ਹੂੰ
ਹਾਂ ਹਾਂ, ਬਹੁਤ ਸੋਹਣਾ ਕੰਮ ਹੈ ਸੀਜ਼ਨ ਦੇ, ਭੈਣ ਦੀ ਫੁੱਦੀ ਕੰਪੈਨ ਲਈ ਹੈ ਸੀਜ਼ਨ ਨੂੰ।
ਮਰੀ ਜਾਂਦਾ। ਵਾਹ ਉਹ ਤੇਰੇ ਸਾਨੂੰ ਸੱਬਲ ਲਵਾਉਣ ਦਾ ਟਾਈਮ, ਸੱਬ ਸੱਬਲ ਲਵਾਉਣ ਦਾ ਟਾਈਮ ਨਹੀਂ ਲੱਗਾ ਸਾਨੂੰ ਕਦੇ।
ਤੇ ਹੋਰ ਹੂੰ ਮੂਹਰੋਂ ਮੁੜੀ ਪਈ ਆ ਉਹ।
ਹੂੰ ਹਾਂ
ਹਾਂ ਮੂਹਰੋਂ ਤੇਰੇ ਲੁੱਲੀ ਵਰਗੀ ਹੋ ਰਹੀ ਹੈ, ਹੁਣ ਅਸੀਂ
ਹੂੰ
ਹੂੰ ਸੀਜ਼ਨ ਨੂੰ ਭੈਣ ਦੀ
ਸੱਬਲ ਨਾ ਲਵਾ ਲੈਂਦੇ।
ਲੈ ਬਾਬਾ ਪਰੇ ਹੋ ਯਾਰ, ਮਿੱਟੀ ਕੱਢ ਗਏ।
ਫੁੱਦੀ ਕੰਪੈਨ ਲਈ ਫਿਰਦਾ ਨਾ ਤੂੰ।
ਲੈ ਕੱਢ ਯਾਰ, ਟਾਈਮ ਹੀ ਪੂਰਾ ਪੂਰਾ ਸਾਡੇ ਕੋਲ ਇਹਦਾ ਠੀਕ ਆ ਰਿਸ਼ਤੇਦਾਰੀ ਕਰਕੇ।
ਹਾਂ ਹਾਂ,
ਐਂ ਕਰ ਕਿਹੜਾ ਸੌ ਰੁਪਏ ਫੁੱਟ ਨੂੰ ਹੋਈ ਆ, ਇੱਕ ਸੌ ਵੀਹ ਨੂੰ, ਇੱਕ ਸੌ ਛੇ ਵੀ।
ਹੂੰ ਹੂੰ ਨਾ, ਇੱਕ ਸੌ ਵੀਹ ਨੂੰ ਹੋਈ।
ਹਾਂ ਐਂ ਕਰ ਫਿਰ ਦੋ ਫੁੱਟ ਦਾ ਤਾਂ ਫੜ ਕੇ ਢਾਈ ਸੌ
ਹੂੰ ਹੂੰ ਲੈ ਬਾਬਾ, ਦੋ ਫੁੱਟ ਦੇ ਸਾਨੂੰ ਪੈਸੇ ਦੇ,
ਲੈ ਆ ਜਾ,
ਕਿਉਂ ਜਿਹੜੇ ਹਿਸਾਬ ਨਾਲ ਪੱਟਾਂਗੇ ਜਾਂ ਦੋ ਫੁੱਟ ਦਾ ਢਾਈ ਸੌ ਬਣ ਗਿਆ, ਉਹ ਤਾਂ ਜਮ੍ਹਾਂ ਕਰਾ।
ਆ ਜਾ ਫਿਰ, ਚਾਦਰੇ ਨਾਲ ਬੰਨੇ ਆ।
ਤੂੰ ਫੜ ਲੈ।
ਮੈਂ ਬੁੱਲ ਚ ਨੂੰ ਸੱਬਲ ਤੱਤੀ ਕਰਕੇ ਪਰਾਉਣਾ ਹੁੰਦਾ ਆਪਦੀ ਥਾਂ।
ਹਾਂ,
ਤੈਨੂੰ ਕਹਿੰਦੇ ਜੋ ਸਾਡਾ ਰੁਪਈਆ ਬਣਦਾ ਕੀ ਦੋ ਫੁੱਟ ਦਾ ਢਾਈ ਸੌ ਹੋ ਗਿਆ।
ਕਾਹਦਾ ਬਣਦਾ ਰੁਪਈਆ? ਤੇ ਤੂੰ ਪੂਰੀ ਖੂਹੀ ਕਰ ਲੈ ਜੀ।
ਮਤਲਬ ਬੁੰਡ ਤੇ ਹੋਣੀ ਸਾਰੀ ਮਤਲਬ ਬੁੰਡ ਤੇ ਹੋਣੀ ਨਹੀਂ ਸਾਰੀ।
ਹੈਂ ਅਸੀਂ ਜਿਹੜੇ ਹਿਸਾਬ ਨਾਲ ਉਹ ਉਵੇਂ ਹੀ ਲਈਏ ਨਾ ਨਾਲ ਦੀ।
ਮੈਂ ਕੋਈ ਐ ਜਾਂਦਾ, ਜੋ ਸਾਰੀ ਖੂਹੀ ਕੰਪਲੀਟ ਹੋ ਗਈ
ਹੂੰ
ਹੂੰ ਕੰਪਲੀਟ ਗਈ।
ਉਦੋਂ ਪੈਸੇ ਦੇਊਂਗਾ।
ਕੰਪਲੀ ਨਾ ਭੈਣ ਦੀ ਫੁੱਦੀ ਪਾਈਪ
ਹਾਂ,
ਹਾਂ ਹੂੰ
ਲਾਈਨ ਪਾਉਣੇ ਆ, ਹੱਗਣੀ ਆ ਚ।
ਕੁਸੀ ਹੈ, ਜੇ ਸਾਰੀ ਪੱਟਤੀ ਉਦੋਂ ਦੇਊ, ਰੁਪਈਆ ਨਹੀਂ ਦਿੰਦਾ ਤੂੰ ਪਹਿਲਾਂ।
ਹੂੰ ਚਲ ਉਹਦੇ ਹੀ ਨਹੀਂ ਰਾਤ ਨੂੰ ਦਾ ਬਟੂਆ ਕੱਢ ਭੈਣ ਦੇ ਲੈਣੇ।
ਹਾਂ, ਹੋਣਗੇ ਇਹਦੇ ਕੋਲ।
ਛੋਡਾ ਕੀ ਹੈ, ਲੈ ਕੇ ਰੁਪਈਏ ਟੱਪ ਜਾਊ, ਉਹਦੇ ਵਿਚਾਲੇ ਛੱਡ ਜਾਊ।
ਕੌਣ ਬੁੰਡ ਮਾਰਦਾ?
ਉਹ ਕੋਈ ਨਹੀਂ ਪੜਾਉਣੇ ਇੱਥੇ ਹੀ ਅਸੀਂ ਕਿੱਧਰ ਜਾਣਾ, ਦੋ ਦਿਨ ਤੇਰੇ ਕੋਲ ਹੀ ਆ।
ਮੈਂ ਇੱਥੋਂ ਤੋਂ ਦੋ ਦਿਨ ਕੀ ਕਰਾਉਣਾ, ਖੂਹੀ ਪੱਟੋ ਤੇ ਜਾਓ।
ਨਹੀਂ ਕਹਿੰਦਾ ਕੰਮ ਨਿਬੇੜ ਕੇ ਜਾਵਾਂਗੇ।
ਹੂੰ।